ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਕਾਫੀ ਨਗ ਦਿਖਾਵਾਂਗੇ ਵੀ ਰਮਨਪ੍ਰੀਤ ਕੋਲੇ ਪਿੰਡ ਛੀਨੀਵਾਲ ਕਲਾਂ ਇੱਥੇ ਪਹੁੰਚੇ ਆ। ਸੋ ਆਓ ਅੱਗੇ ਵੀਰ ਨਾਲ ਕਰਦੇ ਆ ਗੱਲਬਾਤ, ਕਿੰਨੀ ਤਰੀਕ ਆ, ਕਿੰਨੇ ਨਗ ਆ, ਕਦੋਂ ਵੇਚਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਸੀਨੀਅਰ ਵੀਰ ਜੀ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਬੂਟੇ ਕੱਢੋ ਬਣਾ ਦਿਆਂ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਆਪਣੀ ਲੋਕੇਸ਼ਨ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਪ੍ਰਮਾਤਮਾ ਦੀ ਕਿਰਪਾ ਸਦਕਾ ਉਹ ਟੱਚ ਕਰੇ ਤੋਂ ਖੁੱਲ ਜਾਂਦੇ ਵੀਰੇ, ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ ਜੇ WhatsApp ਦੇ ਉੱਪਰ ਮੈਸੇਜ ਕਰੋਗੇ।
ਜੀ
ਤੇ ਜਿਹੜਾ ਵੀਰੇ ਆਪਾਂ ਲਾਟ, ਆਪਾਂ ਰੂਟੀਨ 'ਚ ਕੰਮ ਨਹੀਂ ਕਰਦੇ, ਹਫਤੇ ਹਫਤੇ ਬਾਅਦ ਲਾਟ ਕੱਢਦੇ ਆ।
ਜੀ।
ਹੁਣ ਵੀਰੇ ਜਿਹੜੀ ਵੀਡੀਓ ਬਣਾ ਰਹੇ ਆ ਤੇਈ ਤਰੀਕ ਨੂੰ ਸ਼ਾਮੀ ਬਣਾ ਰਹੇ ਆ, ਅੱਜ ਹੀ ਵੀਰੇ ਲੋਡ ਕਰਾਂਗੇ, ਕੱਲ ਨੂੰ ਚੌਵੀ ਤਰੀਕ ਨੂੰ ਮਾਲ ਰੈਸਟ ਕਰੂਗਾ।
ਜੀ।
ਜਿਹੜਾ ਮਾਲ ਵੇਚਣਾ ਵੀਰੇ ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਬਣਦਾ।
ਜੀ।
ਪੱਚੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਵੀਰੇ ਦਿਨ ਵੀਰਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਵੀਰਵਾਰ ਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਸੱਤ ਵਜੇ ਸੌਦੇ ਚਲਾ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚੇਗੇ, ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਤੁਹਾਡੀ ਇੱਛਾ ਹੋਊ। ਦੁਪਹਿਰ ਦੇ ਗਿਆਰਾਂ ਵਜੇ ਤੱਕ ਵੀਰੇ ਕੰਮ ਚੱਲੂਗਾ। ਇੱਕ ਜਿਹੜੇ ਵੀਰ ਦੂਰਲੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇਹ ਜ਼ਰੂਰੀ ਗੱਲ ਹੈ, ਹਰ ਇੱਕ ਲਾਟ 'ਚ ਐ ਹੁੰਦਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ ਚਾਹੇ ਨੇੜਿਓਂ ਆਉਣਾ, ਉਹ ਵੀਰੇ ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾ ਹੁੰਦਾ। ਕੋਈ ਵੀਰ ਇਹ ਨਾ ਕਹਦੇ ਵੀ ਚਾਲੀ ਪੰਤਾਲੀ ਗਊਆਂ ਨੇ, ਕਿਉਂਕਿ ਵੀਰੇ ਗਊਆਂ ਸਾਫ਼ ਹੋਣ ਦੇ ਨਾਂ ਤੇ, ਪੁਰਾਣਾ ਕੰਮ ਹੋਣ ਦੇ ਨਾਂ ਤੇ ਆਪਣਾ ਭਾਅ ਜਾਇਜ਼ ਆ ਵੀਰੇ।
ਜੀ,
ਇਹ ਕੰਮ ਸਾਰੇ ਹੀ ਆਪਣਾ ਦੋ ਢਾਈ ਘੰਟਿਆਂ ਦੀ ਗੇਮ ਹੁੰਦੀ ਆ ਮਾਲ ਵੇਚਣ ਦੀ, ਪਰਮਾਤਮਾ ਦੀ ਕਿਰਪਾ ਸਦਕਾ।
ਜੀ।
ਜਾਣੀ ਜਿਹਨੇ ਚੰਗੀ ਚੀਜ਼ ਖਰੀਦਣੀ ਉਹਨੂੰ ਵੀਰੇ ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆਉਣ 'ਚ ਫਾਇਦਾ ਹੁੰਦਾ, ਬੜਾ ਲੇਟ ਆਉਣ ਦਾ ਫਾਇਦਾ ਨਹੀਂ।
ਸੱਤ ਵਜੇ ਬੰਦਾ ਪਹੁੰਚ ਗਿਆ, ਆਪਦੀ ਮਰਜ਼ੀ ਨਾਲ ਚਾਲੀਆਂ ਬਿਆਲੀਆਂ ਗਾਵਾਂ ਦੇ ਵਿੱਚੋਂ ਚੰਗੀ ਗਾਂ ਲੱਭ ਸਕਦਾ ਹੈਗਾ।
ਹਾਂਜੀ ਰਾਜੂ ਕਮਾਈ ਬੇਟਾ ਕਮਾਈ। ਹਾਂਜੀ
ਸੋ ਜਿਵੇਂ ਆ ਗਾਂ ਦੇਖ ਰਹੇ ਆ ਆਪਾਂ ਬੱਗੇ ਮੂੰਹ ਵਾਲੀ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਲੱਭ ਸਕਦਾ ਜੇ ਵੀਰੇ। ਇਹ ਵਾਲੀ ਜਿਹੜੀ ਇਹ ਦੂਜਾ ਸੂਆ ਸੂੰਦੀ ਆ, ਪੰਜ ਚਾਰ ਦਿਨ ਲੈਂਦੀ ਆ, ਬੱਚਾ ਧਰ ਦੂਗੀ।
ਜੀ।
ਦੁੱਧ ਵੀਰੇ ਤਕਰੀਬਨ ਵੀਹ ਤੋਂ ਬਾਈ ਤੇਈ ਚੌਵੀ ਕਿਲੋ ਤੇ ਖੇਡੂਗੀ, ਬੜੀ ਆਰਾਮਦਾਰੀ ਨਾਲ ਵੀਰੇ ਖੇਡੂਗੀ ਕਰਮ ਵਾਲੀ।
ਜੀ।
ਬਹੁਤ ਸੋਹਣਾ ਬੱਚਾ ਹੈਗਾ ਵੀਰੇ।
ਤੇ ਜਿਹੜੀ ਆਪਾਂ ਇਹ ਬੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਵੀਰੇ ਪਲੂਣ ਆ, ਤਾਜੀ ਸੂਪੀ ਆ।
ਜੀ।
ਤੇ ਇਹ ਮੈਂ ਮੰਨ ਕੇ ਚੱਲੋ ਇਹ ਜਿਹੇ ਦੋ ਡਾਂਗੀ ਚੋ ਆਪਾਂ ਚਵਾਈ ਕਰੀ ਆ ਦੁੱਧ ਦੀ ਵੀਰੇ।
ਜੀ।
ਤੇ ਜਿਹੜੀਆਂ ਲੱਤਾਂ ਜੀ ਮਾਰਦੀ ਆ, ਇਹ ਮੱਖ ਆ ਜਿਹੜੀ ਵੱਡੀ ਮੱਖ ਆ, ਇਹ ਮੱਖ ਮੰਨਦੀ ਆ, ਇਸ ਕਰਕੇ ਕੋਈ ਵੀਰ ਇਹ ਨਾ ਵਹਿਮ ਮੰਨ ਜੇ।
ਉਹ ਸੇ ਮੱਖ ਥੱਲੇ ਚਾਰ ਚਾਰ ਫਿਰਦੀ।
ਤੇ ਇਹ ਵੀ ਇਹ ਦੰਦਾਂ ਦੇ ਵਿੱਚ ਚੌਗੀ ਆ, ਬਿਲਕੁਲ ਚਾਰ ਦੰਦ ਆ।
ਸੋ ਦੇਖੋ ਮੱਖ ਮਹਿੰਦੀ ਪਈ ਜੀ।
ਤੇ ਦੁੱਧ ਨੂੰ ਵੀਰੇ ਵਧੀਆ ਖਰੀ ਆ, ਤਕਰੀਬਨ ਇਸ ਵਕਤ ਵੀਰੇ ਅਠਾਰਾਂ ਤੋਂ ਵੀਹ ਕਿਲੋ ਬੌਲੀ ਤੋਂ ਚੱਲੀ ਆ। ਦੁੱਧ ਤਕਰੀਬਨ ਵੀਰੇ ਪੱਚੀ ਤੋਂ ਅਠਾਈ ਤੀਹ ਵੀ ਕਰ ਸਕਦੀ ਆ। ਜਿਹੜੇ ਵੀਰ ਨੇ ਲਿਜਾਣੀ ਉਹ ਪੱਚੀ ਮੰਨ ਕੇ ਲੈ ਜੇ।
ਤੇ ਚੋਕੇ ਲਿਜਾਣੀ ਆ ਵੀਰੇ ਦੋ ਤਿੰਨ ਦਿਨ ਦੇ ਵਿੱਚ ਵਿੱਚ ਪੱਚੀ ਤੇ ਆਪਾਂ ਇਹਨੂੰ ਲੈ ਵੀ ਜਾਵਾਂਗੇ ਕਰਮ ਵਾਲੀ ਨੂੰ, ਤੇ ਚੋਕੇ ਵੀ ਲਿਜਾ ਸਕਦਾ ਹੈਗਾ, ਕਿਉਂਕਿ ਜਿਹੜੀ ਗੱਭਣ ਗਾਂ ਹੁੰਦੀ ਆ ਵੀਰੇ ਉਹਦਾ ਵੱਖਰੀ ਗੱਲ ਆ, ਜਿਹੜੀ ਸੂਈ ਵੀ ਆ ਤਾਜੀ ਆਪਣੇ ਕੋਲ ਦੁੱਧ ਤੇ ਰੈਡੀ ਚੱਲਦੀ ਆ, ਉਹਦਾ ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਬੜੀ ਆਰਾਮਦਾਰੀ ਨਾਲ ਲਿਜਾ ਸਕਦਾ।
ਜੀ। ਜੀ। ਜੀ।
ਆਪਣਾ ਇਹ ਨਹੀਂ ਗੱਲ ਹੈਗੀ ਵੀ ਇਕੱਲਾ ਵਪਾਰੀਆਂ ਦਾ ਜੀਭ ਵਾਲਾ ਜਾਂ ਆਪਾਂ ਵੀਰੇ ਇਕੱਲੀਆਂ ਧਾਰਾਂ ਮਰਵਾ ਕੇ ਗਾਂ ਵੇਚਣੀ, ਉਹ ਇਹੋ ਜਿਹੀ ਕੋਈ ਗੱਲ ਨਹੀਂ, ਪਰ ਵੇਚਦੇ ਲਾਟ ਤੇ ਆ, ਸੌਦਾ ਉਦੋਂ ਹੋਊ, ਉਦੋਂ ਬਾਅਦ ਚੋਂ ਬੰਦਾ ਚੋ ਸਕਦਾ, ਉਹ ਆਪਦੀ ਮਰਜ਼ੀ ਹੈਗੀ ਬੰਦੇ ਦੀ ਵੀਰੇ।
ਜੀ। ਜੀ। ਚਲੋ ਉਹ ਗੱਲ ਜੁਦਾ ਰਹੇਗੀ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਜਿਹੜੀ ਆਪਾਂ ਸਾਹਮਣੇ ਗਾਂ ਦੇਖ ਰਹੇ ਆ ਵੱਡੀ ਵੱਡੀ ਤੇ ਗੱਲਾਂ ਗਾਹੀਆਂ ਜਮਾਂ, ਇਹ ਤਾਂ ਨਹੀਂ ਗੱਲ ਵੀ ਬਾਹਲੀ ਵੱਡੀ ਗਾਂ ਆ ਗਈ ਆਜੋ ਵੀਰ ਜੀ ਤਿੰਨ ਲੱਖ, ਬਾਈ ਜੀ ਚਾਰ ਲੱਖ, ਉਹ ਗੁੰਮਰਾਹ ਕਰਨ ਵਾਲੇ ਗੱਲਾਂ ਤਾਂ ਨਹੀਂ ਵੀ ਮਾਰਕੀਟ ਰੇਟ ਦੇ ਵਿੱਚ।
ਵੀਰੇ
ਜਿਵੇਂ ਹੁਣ ਰਮਣੇ ਤੇਰੀ ਗੱਲ ਵਿਚਾਲੇ ਆ, ਸਵਿਫਟ ਗੱਡੀ ਤੇ ਆਲਟੋ ਗੱਡੀ ਤੁਰੇ ਜਾਂਦੇ ਬੰਦਾ ਵੇਚ ਆਊਗਾ, ਵੇਚ ਆਉਂਦਾ ਨਾ ਹਰ ਇੱਕ ਬੰਦਾ ਗਾਹਕ ਆ ਉਹਨਾਂ ਦਾ।
ਜੀ ਵੇਚੋ ਵੀਰੇ, ਵੇਚੋ
ਵੀ ਕਹਿੰਦਾ ਵਾ ਆਪਣਾ ਜਿਹੜਾ ਮਾਲ ਖਰੀਦਿਆ ਵਾ ਲੋਕਾਂ ਦੇ ਦਿਮਾਗ ਦੇ ਆਪਣੇ ਭੈਣ ਭਰਾਵਾਂ ਦੇ ਮੱਦੇ ਨਜ਼ਰ ਰੱਖਦੇ ਉਸ ਲੈਵਲ ਦਾ ਗਾ ਪਸ਼ੂ ਖਰੀਦਿਆ ਵਾ।
ਵੀਰੇ। ਦੂਜਾ ਸੂਆ ਸੇ ਦੰਦ ਆ ਗਈ।
ਜੀ।
ਆਪਾਂ ਵੀਰੇ ਇੱਕ ਗਾਂ ਵੇਚ ਕੇ ਨਫਾ ਨਹੀਂ ਕਮਾਉਣਾ, ਮਹੀਨੇ ਦੀਆਂ ਪੰਜਾਹ ਵੇਚ ਕੇ ਨਹੀਂ ਕਮਾਉਣਾ, ਸੌ ਵੇਚ ਕੇ ਨਹੀਂ ਕਮਾਉਣਾ ਵੀਰੇ।
ਜੀ। ਜੀ।
ਘੱਟੋ ਘੱਟ ਪ੍ਰਮਾਤਮਾ ਦੀ ਕਿਰਪਾ ਸਦਕਾ ਤੇ ਭਰਾਵਾਂ ਦਾ ਇੰਨਾ ਪਿਆਰ ਮਿਲਿਆ ਵੀਰੇ, ਆਲ ਇੰਡੀਆ ਦਾ ਕੰਮ ਕਰਦੇ ਆ, ਜਿੰਨੀਆਂ ਪੰਜਾਬ 'ਚ ਵੇਚਦੇ ਇਦੋਂ ਜ਼ਿਆਦਾ ਵੀਰੇ ਅਦਰ ਸਟੇਟ ਭੇਜਦੇ ਆ।
ਜੀ। ਜੀ।
ਆਪਾਂ ਨੂੰ ਵੀਰੇ ਦੜਾ ਗਾਂ ਦਾ ਜੇ ਐਂਡ ਤੇ ਵੀਰੇ ਦੋ ਹਜ਼ਾਰ ਪੱਚੀ ਸੌ ਢਲ ਜੇ ਨਾ ਵੀਰੇ ਸਾਲਾਂ ਮਾਰਦੇ ਆ, ਕਿਉਂਕਿ ਆਪਣਾ ਦੇਖੋ ਇਹ ਵੀ ਇੱਕ ਨਾਲ ਸਾਈਡ ਬਿਜ਼ਨਸ ਆ, ਖੇਤੀ ਦਾ ਵੀਰੇ ਕੰਮ ਇੱਕ ਵੱਖਰਾ ਹੈਗਾਗਾ।
ਅੱਛਾ। ਜੀ।
ਕਿਉਂਕਿ ਆਪਾਂ ਵੀਰੇ ਕੱਲਾ ਇਹ ਨਹੀਂ ਵੀ ਯਾਰ ਮੈਂ ਜੇ ਮਹੀਨਾ ਵਿੱਚ ਹੁਣ ਕਹਿੰਦਾ ਯਾਰ ਜੇ ਆਪਾਂ ਮਹੀਨਾ ਵਪਾਰ ਨਾ ਕਰੇ ਕਿ ਵੀ ਮੰਡੀਆਂ ਮੁੰਡੀਆਂ ਬੰਦ ਯਾਰ ਭੁੱਖੇ ਮਰ ਗਏ, ਉਹ ਕੰਮ ਨਹੀਂ ਵੀਰੇ ਹੈਗਾਗਾ।
ਜੀ।
ਕਿਉਂਕਿ ਆਪਾਂ ਕੱਲਾ ਇਹ ਨਹੀਂ ਵੀ ਇਹ ਤੇ ਵੀਰੇ ਸਿਰ ਲਾਉਣੀ ਹੈਗੀ, ਨਾਲ ਖੇਤੀ ਦਾ ਕੰਮ ਵੀ ਆ ਤੇ ਨਾਲ ਵੀਰੇ ਦੁੱਧ ਵੀ ਪੈਂਦਾ, ਸਾਰਾ ਕੁਛ ਹੀ ਆ। ਆਪਾਂ ਜਾਣੀ ਸੌਂਕ ਪਿਆ ਵਾ ਹਰ ਇੱਕ ਵੀਰ ਦਾ ਵੀਰੇ।
ਆਪਾਂ ਨੂੰ ਸ਼ੌਂਕ ਪਿਆ ਵਾ ਇਸ ਕੰਮ ਦਾ।
ਆਪਾਂ ਵੀਡੀਓ 'ਚ ਲੜਕਰੇ ਕਿਉਂ ਮਾਰਦੇ ਆ ਵੀ ਮਾਰਕੀਟ ਘੁੰਮ ਕੇ ਆਓ। ਮਾਰਕੀਟ ਜਦੋਂ ਮੇਰੇ ਕੋਲ ਆਉਣਾ ਵੀਰੇ ਊਂ ਹੀ ਨਾ ਉੱਠ ਕੇ ਆਓ, ਆਪਾਂ ਲਕੋਚ ਨਹੀਂ ਰੱਖਣਾ ਵੀਰ ਨੂੰ। ਤੁਹਾਡੀ ਮਾਰਕੀਟ ਘੁੰਮੀ ਹੋਊਗੀ, ਤੁਸੀਂ ਵੀਰੇ ਪੰਜ ਤੋਂ ਦਸ ਮਿੰਟ, ਬੇਟਾ ਇੱਕ ਵਾਰੀ ਹੋਰ ਕਮਾ ਲਾ, ਪੰਜ ਤੋਂ ਦਸ ਮਿੰਟ 'ਚ ਗਊ ਵੀ ਖਰੀਦੋਗੇ ਵੀਰੇ, ਗਊ ਖਰੀਦ ਕੇ ਆਪਦੇ ਮੂੰਹੋਂ ਮੰਨੋਗੇ ਮੇਰਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਇਆ।
ਜੀ। ਜੀ।
ਫਾਇਦਾ ਤਾਂ ਨਜ਼ਰ ਆਊ ਵੀਰੇ ਜੇ ਮਾਰਕੀਟ ਘੁੰਮੀ ਹੋਊ, ਇੰਨੇ ਕੁ ਰੇਟ ਦੇ ਬੱਟੇ ਹੁੰਦੇ ਆਪਣੇ।
ਅੱਛਾ, ਕਹਿੰਦਾ ਵਾ ਬਾਹਰੋਂ ਰੇਟ ਪਤਾ ਕਰਿਆ ਵਾ ਤੁਸੀਂ, ਗੜੱਪ ਦੇ ਨੇ ਗਾਂ ਲੈ ਲਓਗੇ ਅੱਗੇ ਜਮਾ
ਹਾਂਜੀ ਵੀਰੇ, ਫਾਰਮ ਦੀ ਬਾਇੜ ਆ ਗਈ, ਸੂਆ ਤੀਜਾ ਸੂਈ ਆ, ਜਿਹੜੀ ਸਹੀ ਆ ਤਾਂ ਸਹੀ ਆ।
ਤੇ ਜੀ।
ਇਹ ਵੀਰੇ ਪੈਂਤੀ ਕਿਲੋ ਤੇ ਇਸ ਵਕਤ ਚਲੀ ਗਈ ਹੈ, ਸਟਾਰਟ ਹੋ ਗਈ ਵੀਰੇ।
ਸਟਾਰਟ ਹੋ ਗਈ, ਪੈਂਤੀ ਤੇ ਪਹੁੰਚ ਗਈ।
ਪਿਛਲੇ ਲਾਟ 'ਚ ਵੇਚੀ ਨਹੀਂ, ਮੇਰੇ ਕੋਲ ਛੇ ਬੈੜਾਂ ਪਿਛਲੇ ਲਾਟ 'ਚ ਬਾਕੀ ਰਹਿ ਗਈਆਂ ਸੀਗੀਆਂ, ਤੇ ਕਿਉਂਕਿ ਗਾਈਆਂ ਬਹੁਤ ਜ਼ਿਆਦਾ ਸੀ ਵੀਰੇ, ਅੜਤਾਲੀ ਨਗ ਸੀ ਪਿਛਲੀ ਵਾਰ।
ਜੀ। ਜੀ।
ਤੇ ਇਹ ਵੀਰੇ ਹੁਣ ਪੈਂਤੀ ਕਿਲੋ ਤੋਂ ਸਟਾਰਟ ਹੋਈ ਆ, ਪਰ ਦੁੱਧ ਵੀਰੇ ਚਾਲੀ ਤੋਂ ਪਲੱਸ ਦੇਣਾ ਇਹਨੇ, ਕਿਉਂਕਿ ਚਾਲੀ ਦੇ ਨੂੰ ਆਪਾਂ ਪਰਸੋਂ ਤੱਕ ਵੀਰੇ ਲੈ ਜਾਂਗੇ ਕਰਮ ਵਾਲੀ ਨੂੰ।
ਜੀ। ਜੀ। ਜੀ, ਹਾਲੇ ਦੋ ਦਿਨ ਪਏ ਆ।
ਆਪਾਂ ਵੀ ਇੱਕ ਨਹੀਂ ਵੀਰੇ, ਆਪਣੇ ਕੋਲ ਪੈਂਤੀ ਤੋਂ ਚਾਲੀ ਕਿਲੋ ਵਾਲੇ ਕਈ ਬੱਚੇ ਹੈਗੇ ਆ।
ਅੱਛਾ।
ਜਿਵੇਂ ਹੁਣ ਇਹ ਬੱਚਾ ਆ ਗਿਆ ਵੀਰੇ, ਜੇ ਇਹਨੂੰ ਕੱਲੀ ਨੂੰ ਸਾਈਡ ਤੇ ਬੰਨ ਦਿਆਂਗੇ, ਕੱਲੀ ਬੰਦਾ ਇਹੀ ਦੇਖੂ, ਇਹੀ ਵੱਡੀ ਲੱਗੂ ਵੀਰੇ।
ਜੀ।
ਹੁਣ ਜਿਵੇਂ ਉਦੋਂ ਪਹਿਲਾਂ ਗੱਭਣ ਬੈੜ ਤੇ ਆ ਵੱਡੀ ਮਗਰੋਂ ਸੂਈ ਵੀ ਲਗਾਏ ਆ, ਇਹਨੂੰ ਵੀਰੇ ਦੋਨਾਂ ਦੇ ਵਿਚਾਲੇ ਲਾ ਦਈਏ ਨਾ, ਇਹ ਉਹਨਾਂ ਦਾ ਬੱਚਾ ਲੱਗੂ, ਸੋਟੀ ਲੱਗੂਗੀ, ਕਿਉਂਕਿ ਬੱਚਾ ਵੀਰੇ ਉਹੀ ਵੀਹ ਕਿਲੋ ਵਾਲਾ ਤੇ ਵੀਹ ਕਿਲੋ ਦੇ ਇਸ ਵਕਤ ਕਰਮ ਵਾਲੀ ਰੈਡੀ ਵੀ ਹੈਗੀ ਆ ਦੁੱਧ ਤੇ ਸੂਈ ਸਵਾਈ ਆ, ਫੈਟ ਵਾਲਾ ਬਿਲਕੁਲ।
ਹਾਂ, ਛੋਟੀ ਲੱਗੂਗੀ ਜਮਾਂ। ਅੱਛਾ, ਫੈਟ ਵਾਲਾ ਦੁੱਧ ਆ।
ਪਰ ਇਹ ਜਾਨੀ ਸਿੰਗਲ ਵਪਾਰੀ ਕੋਲੇ ਖੜੀ ਹੋਊ ਵੀਰੇ, ਵੱਡੀ ਲੱਗੂ। ਬੁੱਟੇ ਵਿਚਾਲੇ ਲਾਈ ਦੋਨਾਂ ਦੇ ਮਾੜੀ ਜੀ, ਆ ਦੋਨੇ ਗਾਈਆਂ ਦੇ ਵਿਚਾਲੇ ਲਾਈ, ਲੈ ਆਓ ਬੜਾ ਕੈਮਰਾ ਨੇੜੇ ਲੈ ਆਓ।
ਸੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪਾਂ ਕਰ ਹੀ ਦਿੰਦੇ ਆ ਜਮਾਂ।
ਆ ਦੋਨਾਂ ਦੇ ਵਿਚਾਲੇ ਤੁਹਾਨੂੰ ਵੀਰੇ ਸਾਹਮਣੇ ਕਰ ਦੇਣੇ ਆ, ਲਾਈ ਵਿਚਾਲੇ ਵੀਰੇ, ਸਿੰਗਲ ਤਾਂ ਇਹ ਲੱਗੂਗੀ ਵੱਡੀ, ਅਗਲਾ ਕਹਿੰਦਾ ਬਾਹਲੀ ਵੱਡੀ, ਮੈਨੂੰ ਵੀ ਵੱਡੀ ਬਹਿਣ ਕਹਿੰਦਾ ਸੀ ਬੰਦਾ, ਪਰ ਆ ਦੇਖੋ ਵੀਰੇ, ਇਹ ਇਹ ਕਹਿਣ ਦੀਆਂ ਗੱਲਾਂ ਨਹੀਂ, ਲਾਈ ਪਰੇ ਕਰਿਓ ਕੈਮਰਾ ਵੀਰੇ, ਕਰਿਓ ਕੈਮਰਾ।
ਅੱਛਾ ਅੱਛਾ, ਦੂਜੇ ਪਾਸੇ ਦੀਂਦੀ ਨਹੀਂ। ਉਹ ਲੋਕ ਕੀ ਵਿਚਾਲੇ, ਲੋਕ ਕੀ ਵਿਚਾਲੇ
ਉਹ ਦੋਨਾਂ ਬੈੜਾਂ ਦੇਖੋ ਵੀਰੇ, ਆ ਮਗਰ ਦੀ ਦਿਖਾ ਦਿਓ, ਕਿਉਂਕਿ ਇਸ ਤਰ੍ਹਾਂ ਦੀਆਂ ਵੀਰੇ ਆਪਣੇ ਕੋਲ ਬੈੜਾਂ ਬਥੇਰੀਆਂ ਵੱਡੀਆਂ ਵੱਡੀਆਂ ਨੇ।
ਜੀ।
ਇਹ ਕੱਲੀ ਕੱਲੀ ਗਾਂ ਐਵੇਂ ਨਹੀਂ ਕਹਿੰਦੇ ਨੇ ਬਲੈਰੋ 'ਚ ਪਾ ਕੇ ਵੀਰੇ ਡਾਲਾ ਨਹੀਂ ਲੱਗਣਾ, ਉਹ ਇਸ ਤਰ੍ਹਾਂ ਦੇ ਬੱਚੇ ਹੁੰਦੇ ਆ।
ਅੱਛਾ
ਹੁਣ ਆਹ ਬੱਚਾ ਵੀ ਵੀਰੇ ਵੀਹ ਕਿਲੋ ਦੁੱਧ ਰੈਡੀ ਆ, ਇਹ ਬੱਚਾ ਹੋ ਸਕਦਾ ਵੀਰੇ ਅਸੀਂ ਘਰੇ ਵੀ ਰੱਖ ਲਈਏ।
ਜੀ।
ਇਹ ਮੈਂ ਆਪ ਚੋਇਆਗਾ, ਕੰਡੇ ਤੇ ਦੁੱਧ ਤੋਲਿਆ, ਫੈਟ ਕਰਮ ਵਾਲੀ ਦੀ ਗਊ ਮਾਤਾ ਦੀ ਵੀਰੇ ਸੀ ਜ਼ੀਰੋ ਆ
ਤੇ ਚੋਣ ਦਾ ਵੀ ਸਵਾਦ ਆਉਂਦਾ ਉਹ
ਵੀਰੇ, ਐਡੀ ਠੰਡੀ ਸੀਲ ਇਸ ਤਰ੍ਹਾਂ ਦੀ ਵੀਰੇ। ਅਸਲ ਇਹ ਇਹ ਤਾਂ ਅਸਲ ਗਊ ਮਾਤਾ ਵੀਰੇ, ਕਰਮ ਵਾਲੀ ਅਸਲ ਗਊ ਮਾਤਾ ਕੀ ਵੀਰੇ। ਇਹ ਤਾਂ ਪਰੀਆਂ ਨੇ, ਪਰੀਆਂ ਵੀਰੇ ਤਾਰ ਦਿੰਦੀਆਂ ਜਿਹੜੇ ਘਰੇ ਬਾਗੀਆਂ।
ਜੀ।
ਸੁਬਾਹ ਸ਼ਾਮ ਵੀਰੇ ਇਹਨੂੰ ਉੱਠ ਕੇ ਵੀਰੇ ਆਟੇ ਦੀ ਮੁੱਠੀ ਭੁੱਕ ਦਿਓ, ਇਹ ਆਪਣਾ ਵੀਰੇ ਦਰਗਾਹ ਦੇ ਵਿੱਚ ਵੀਰੇ ਹਰਾਗਾ।
ਅੱਛਾ,
ਇਹ ਇਸ ਤਰ੍ਹਾਂ ਦੀਆਂ ਕਰਮ ਵਾਲੀਆਂ, ਇਹ ਇਹਨਾਂ ਨੂੰ ਸਾਂਭਿਆ ਹੋਇਆ ਵੀਰੇ, ਜਿਹੜਾ ਬੰਦਾ ਸਾਂਭਦਾ ਪੂਰੇ ਗਿਆਨ ਨਾਲ ਵੀਰੇ, ਕਦੇ ਉਹ ਖਾਲੀ ਨਹੀਂ ਜਾਣੀ ਬੰਦਾ ਇਸ ਤਰ੍ਹਾਂ ਹੁੰਦਾਗਾ
ਜਦੋਂ ਆਪਾਂ ਇਹਨਾਂ ਨੂੰ ਰਜਾ ਦੇ, ਆਪਣਾ ਆਪ ਹੀ ਰਜਾਉਣਗੀਆਂ।
ਵੀਰੇ, ਬਿਲਕੁਲ ਜਾਣਗੇ, ਆਪਣਾ ਹੱਕ ਨਹੀਂ ਰੱਖਦੀਆਂ ਕਰਮ ਵਾਲੀਆਂ।
ਵਿੱਚ ਵੀਰ ਗਾਂ ਲੈ ਜਾਂਦੇ, ਜਾ ਕੇ ਪੱਠੇ ਪਾਉਂਦੇ ਨਹੀਂ, ਫੋਨ ਲਾ ਲੈਂਦਾ ਬਾਈ ਉਹ ਤਾਂ ਆਹ ਨਹੀਂ ਕਰਦੀ, ਉਹ ਨਹੀਂ ਕਰਦੀ
ਹਾਂ ਵੀਰੇ, ਉਹ ਤਾਂ ਗੱਲ ਜੀ ਹੁਣ ਹੁਣ ਮੱਖੀਆਂ ਨੂੰ ਖਵਾਈ ਜਾਣਾ ਕੀ ਆ। ਹੁਣ ਵੀਰੇ ਇਹਦੇ ਥੱਲੇ ਵੀਹ ਕਿਲੋ ਰੈਡੀ ਆ, ਛੇ ਜ਼ੀਰੋ ਫੈਟ ਆ, ਠੰਡੀ ਸੀ ਲੈਣੀ ਆ ਵੀਰੇ, ਤਿੰਨ ਟਾਈਮ ਚਲੋ ਚਾਹੇ।
ਜੀ। ਵੀ ਕਹਿਣ ਦਾ ਬਾ ਗਰਮੀ ਦੇ ਵਿੱਚ ਫਰਿੱਜ ਬੰਦ ਆ, ਇਹਨਾਂ ਨਾਲੋਂ ਵੀ ਰਿਸ਼ਤੇਦਾਰ ਆ ਕੇ ਦੁੱਧ ਲੋੜ ਖਰਾਬ ਹੋਏ।
ਹਾਂ, ਰੇਟ ਬੜਾ ਜਾਇਜ਼ ਆ, ਕੋਈ ਵੀਰ ਕੰਡਾ ਨਾ ਲਿਆ ਲੀਟਰ ਨਹੀਂ, ਵੀਹ ਕਿਲੋ ਆ ਤੋਲ।
ਕੰਡੇ ਦਾ ਤੋਲ ਹਾਜ਼ਰ ਆ।
ਹਾਂ ਜਿਹੜਾ ਉਦੋਂ ਅੱਗੇ ਵੀਰੇ ਆ ਆ ਗਈ, ਇਹਦੇ ਥੱਲੇ ਚੌਵੀ ਕਿਲੋ ਰੈਡੀ ਆ ਵੀਰੇ।
ਅੱਛਾ, ਚੌਵੀ ਕੈਰਟ ਸੋਨਾ ਹੀ ਆ
ਇਹ ਵੀ ਇਹ ਵੀ ਠੰਡੀ ਸੀਲ ਆ, ਲੈ ਜਾ ਬੂਟੇ ਲੈ ਜਾ। ਤੁਹਾਨੂੰ ਵੀਰੇ ਬਹਿਣਾ ਯਾਨੀ ਤਕਰੀਬਨ ਵੀਹ ਕਿਲੋ ਤੋਂ ਅੰਦਰ ਵਾਲੀ ਦਾ ਵੀਰੇ ਆਪਣੇ ਕੋਲੇ ਗੱਲਬਾਤ ਨਹੀਂ ਹੁੰਦੀ।
ਜੀ।
ਜੇ ਹੁਣ ਕੋਈ ਕਿਸੇ ਵੀਰ ਕੋਲੇ ਜਾ ਕੇ ਸੂਪੀ ਬੈੜ ਦੇ ਅੰਦਰ ਜੇਰ ਰਹਿ ਗਈ, ਖਰਾਬ ਹੋ ਗਈ, ਉਹ ਤਾਂ ਭਾਵੇਂ ਕੋਈ ਕਰਮਾ ਮਾਰੀ ਜਾਣੀ ਥੱਲੇ ਰਹਿ ਜੇ, ਨਹੀਂ ਤਕਰੀਬਨ ਵੀਰੇ ਵੀਹ ਕਿਲੋ ਤੋਂ ਬਾਹਰ ਵਾਲਾ ਬੱਚਾ ਖਰੀਦੀਦਾ ਤੇ ਆਪਾਂ ਜਾਣੀ ਚਾਲੀ ਤੋਂ ਬਾਹਰ ਵਾਲਾ ਕਿਤੇ ਗਏ ਨਹੀਂ।
ਜੀ ਜੀ। ਅੱਛਾ
ਐਵੇਂ ਆਪਾਂ ਕਹਿ ਦਈਏ ਸੱਠ ਕਿਲੋ ਸੱਤਰ ਕਿਲੋ, ਉਹ ਵੀਰੇ ਜੀਭ ਵਾਲੇ ਹੁੰਦੇ ਨਾ, ਆਪਾਂ ਕੋਈ ਦੋ ਢਾਈ ਵਾਲੇ ਭਾਅ ਨੇ ਆਪਣੇ, ਕਿਉਂ ਆਪਣਾ ਤਾਂ ਵੀਰੇ ਕੋਈ ਐਂਡ ਵਾਲਾ ਭਾਅ ਜਿਹੜਾ ਹੈਗਾ ਉਹ ਡੇਢ ਵਾਲਾ ਹੁੰਦਾ ਹੈਗਾ।
ਜੀ। ਰੱਬ ਲੱਗਦੀ ਗੱਲ ਆ
ਰੱਬ ਲੱਗਦਾ ਕੀ ਕਹਿਣਾ, ਸਿਆਲ 'ਚ ਕੋਈ ਇੱਕ ਅੱਧਾ ਸੌਦਾ ਵੀਰੇ ਇੱਕ ਸੱਤਰ ਅੱਸੀ ਦਾ ਹੋ ਜੇ, ਨਹੀਂ ਆਪਣੇ ਜਾਣੀ ਲੱਖ ਤੱਕਰ ਜ਼ਿਆਦਾ ਹੀ ਹੁੰਦੇ ਆ।
ਜੀ।
ਤੇ ਉਦੋਂ ਗਾਹਾਂ ਸੱਤਰ ਤੋਂ ਕੰਮ ਚੱਲਦਾ ਆਪਣਾ, ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ, ਸੱਤਰ ਤੋਂ ਥੱਲੇ ਵੀ ਨਹੀਂ ਵੀਰੇ ਆਪਾਂ ਲੈਂਦੇ ਮਾਲ
ਸੱਤਰ ਤੋਂ ਕੰਮ ਸ਼ੁਰੂ ਹੋਇਆ। ਸੋ ਸੱਤਰ ਹਜ਼ਾਰ ਦੇ ਵਿੱਚ ਤਾਂ ਆਪਾਂ ਗੱਲ ਕਰਦੇ ਹਾਂ, ਬੰਦੇ ਨੂੰ ਸੱਤਰ ਹਜ਼ਾਰ ਰੁਪਈਆ ਫੜਾ ਦਈਏ, ਨਾਲ ਬੱਚੀ ਫੜਾ ਦਈਏ ਵੀ ਪਾਲ ਕੇ ਦੇ ਦੇ, ਨਹੀਂ ਪਾਲ ਕੇ ਦਿੰਦਾ।
ਨਹੀਂ ਪਾਲ ਕੇ। ਹੁਣ ਜਿਹੜਾ ਬੱਚਾ ਵੀਰੇ ਖੀਰੀ ਬੱਸੀ ਆ, ਇਹ ਦੇਖੋ ਲੱਤ ਨਾ ਵੀਰੇ ਦੇਸੀ ਮਖਿਆਲ, ਆਪਾਂ ਪਿਛਲੇ ਲਾਟ 'ਚ ਗੱਲ ਕਹੀ, ਦੇਖੋ ਹੁਣ ਲੱਤਾਂ ਚੌੜੀਆਂ ਕਰਕੇ ਤੁਰਦੀ ਆ ਕਰਮ ਵਾਲੀ, ਦੇਖ ਸਕਦੇ ਹੋ।
ਮੱਖ ਖਾਂਦੀ ਪਈ ਆ ਹਨਾ ਜੀ।
ਇਸ ਤਰ੍ਹਾਂ ਦੇ ਬੱਚੇ ਆ ਵੀਰੇ, ਇਹ ਬਿਲਕੁਲ ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਆ ਕਰਮ ਵਾਲੀ।
ਸੋ ਜਮਾ ਖੀਰੀ ਵੱਛੀ ਤੇ ਰੇਟ ਵੀ ਜਮਾ ਸੱਤਰ ਹਜ਼ਾਰ ਤੋਂ ਸ਼ੁਰੂ ਹੋ ਗਏ ਤੇ ਲੱਖ ਤੋਂ ਥੋੜੇ ਘਣੀ ਬਾਹਰ ਹੋਣਗੇ ਸੌ ਦੇ ਦਸ ਬਾਰਾਂ।
ਵੀਰੇ ਜਿਹੜੇ ਲੱਖ ਤੋਂ ਬਾਹਰ ਨੇ ਆਪਣੇ ਕੋਲ ਇੱਕ ਯਾਰ ਦਸ ਬੈੜਾਂ ਨੇ, ਕਿਉਂਕਿ ਇਹ ਜ਼ਰੂਰੀ ਹੁੰਦੀ ਆ ਵੀਡੀਓ 'ਤੇ ਗੱਲ ਕਹਿਣੀ।
ਜੀ
ਹੁਣ ਵਿੱਚ ਬੇ ਵੀਰ ਕਹਿੰਦੇ ਯਾਰ ਤੂੰ ਸੱਤਰ ਬੋਲੇ, ਸੱਤਰ ਦੇ ਵਿੱਚ ਵੀਰੇ ਸੱਤਰ ਵਾਲੀ, ਅੱਸੀ ਚ ਅੱਸੀ ਵਾਲੀ, ਨੱਬੇ ਚ ਨੱਬੇ ਵਾਲੀ, ਇਸ ਤਰ੍ਹਾਂ ਜਿਹੜੀ ਲੱਖ ਚ ਉਹ ਲੱਖ ਵਾਲੀ।
ਜੀ ਜੀ।
ਜਿਹੜੇ ਦਸ ਸੌਦੇ ਵੀਰੇ ਲੱਖ ਤੋਂ ਬਾਹਰ ਆ, ਉਹ ਪੈਂਤੀ ਕਿਲੋ, ਅਠੱਤੀ, ਚਾਲੀ, ਪੰਤਾਲੀ ਕਿਲੋ ਵਾਲੇ ਬੱਚੇ ਵੀ ਹੈਗੇ ਨੇ
ਕਹਿਣ ਦਾ ਭਾਵ ਮਰੂਤੀ ਸ਼ੋਰੂਮ ਚਲੇ ਜਾਓ, ਗਾਹਾਂ ਬਰੀਜਾ ਗੱਡੀ ਆ ਗਈ, ਵੱਡੀ ਆ ਗਈ, ਆਲਟੋ ਤੋਂ ਰੇਟ ਸ਼ੁਰੂ ਹੋ ਜਾਂਦਾ।
ਵੀਰੇ।
ਹੁਣ ਜਾ ਕੇ ਜਿਹੜਾ ਬਹਿ ਜੇ ਬਰੀਜਾ 'ਚ ਬਾਈ, ਆਲਟੋ ਦਾ ਰੇਟ ਦੋ ਲੱਖ ਤਿੰਨ ਲੱਖ ਨਹੀਂ ਮਿਲਦੀ ਬਾਈ ਜੀ।
ਵੀਰੇ ਨਹੀਂ ਮਿਲਦੀ, ਇਸੇ ਕਰਕੇ ਅਸੀਂ ਕਹਿੰਦੇ ਆ ਵੀ ਆਦੀ ਮਾਰਕੀਟ ਵੀਰੇ ਘੁੰਮ ਕੇ ਆਇਓ, ਤੁਹਾਨੂੰ ਮਾਰਕੀਟ ਨੂੰ ਵੀਰੇ ਕੁਆਲਿਟੀ ਵੀ ਸੁਪਰ ਡੁਪਰ ਮਿਲੂਗੀ, ਸੁੱਚੀਆਂ ਬੈੜਾਂ ਮਿਲਣਗੀਆਂ।
ਜੀ
ਜਦੋਂ ਸਾਡੇ ਫਾਰਮ ਤੇ ਆਵੋਗੇ ਜੀ ਲੱਗੂ ਬੈੜਾਂ ਤੇ।
ਜੀ
ਜਦੋਂ ਵੀਰੇ ਰੇਟ ਕਰਾਂਗੇ ਤੁਸੀਂ ਇਹ ਨਹੀਂ ਕਹੋਗੇ ਅਸੀਂ ਵੀਰੇ ਇਹ ਨਹੀਂ ਵੀ ਸਾਡੇ ਕੋਲ ਸੌ ਚੋਂ ਪੰਜ ਗਾਹਕ ਆ, ਸਾਡੇ ਕੋਲ ਸੌ ਆ ਗਿਆ ਉਹ ਚੋਂ ਵੀਰੇ ਨੱਬੇ ਗਾਹਕ ਇੱਥੇ ਲਾਜ਼ਮੀ ਝੜਨਗੇ।
ਜੀ। ਲੈਣਗੇ ਗਾਈਆਂ
ਹਾਂ, ਸੌ ਗਾਹਕ ਚੋਂ ਵੀਰੇ ਨੱਬੇ ਗਾਹਕ ਦੇ ਕੰਮ ਦੀਆਂ ਗਾਈਆਂ ਹੁੰਦੀਆਂ ਨੇ। ਚਲੋ ਪੰਜ ਸੱਤ ਤਾਂ ਕਿਉਂਕਿ ਵੀਰੇ ਨਾ ਤਾਂ ਖੇਤ ਨਾ ਸਿਰ ਸੋਧਿਆ ਜਾਵੇ।
ਜੀ,
ਜੇ ਮੈਂ ਕਹਿੰਦਾ ਵੀ ਕੁੱਲ ਗਾਹਕ ਹੀ ਮੇਥੋਂ ਗਊ ਲੈ ਕੇ ਜਾਂਦਾ ਵੀਰੇ, ਕਈ ਵਾਰੀ ਨਹੀਂ ਸਮਝ ਆਉਂਦੀ, ਕਈ ਵਾਰੀ ਕੁਛ ਵੀਰ ਇਕੱਠ 'ਚ ਜੱਕ ਜਾਂਦੇ ਆ।
ਨਹੀਂ ਆਉਂਦੇ ਜੀ
ਹੁਣ ਆਹ ਬੈਠ ਦੇਖ ਸਕਦੇ ਹੋ ਵੀਰੇ, ਪੱਚੀ ਕਿਲੋ ਵਾਲਾ ਬੱਚਾ ਹੈਗਾ, ਦੇਖ ਸਕਦੇ ਹੋਗੇ ਵੀਰੇ, ਪਰ ਕੱਚੀ ਸੀਗੀ, ਹੁਣ ਦੇਖੋ ਹਾਜ਼ਰ ਹੋ ਗਈ ਆ ਕਰਮਾਂ ਵਾਲੀ, ਪਰ ਹਜੇ ਵੀ ਹਫਤਾ ਨਹੀਂ ਵੀਰੇ ਬੱਚਾ ਧਰਦੀ, ਬਹੁਤ ਸੋਹਣਾ ਬੱਚਾ ਹੈਗਾ ਗਾ।
ਜੀ। ਪਰ ਇੱਕ ਹਫ਼ਤਾ ਲੈ ਜੂ ਤੇ ਜਿਉਂ ਜਿਉਂ ਦੀਵਾਲੀ ਦੁਸਹਿਰਾ ਨੇੜੇ ਆਈ ਜਾਂਦਾ, ਇਹਨੇ ਖੇਡਦੀ ਤੁਰ ਜਾਣੇ ਹਨਾ।
ਹਾਂਜੀ, ਖੇਡਦੀ ਤੁਰਾ ਜਾਣਾ ਹੁਣ ਵੀ।
ਸੋ ਇਹੋ ਜਿਹੀਆਂ ਗਾਈਆਂ ਜਾਵੜੀਆਂ ਇਹ ਬਣਾਉਣਗੇ ਗੁਲਾਬ ਜਾਮਣਾ ਮੂਹਰੇ ਬਰਫੀ ਵਾਲਿਆਂ ਜਾਵਾਂ
ਹਾਂ, ਬਾਕੀ ਵੀਰੇ ਥੋੜਾ ਜਿਹਾ ਜਿਹੜਾ ਪੈਕ ਹੁਣ ਕੱਲ ਦਾ ਰੈਸਟ ਭਾਲਾਂਗੇ, ਉਹ ਅੱਜ ਹੁਣ ਮਾਲ ਹੰਭਿਆ ਵਾ ਨਮਾਉਣ ਧਮਾਉਣ ਕਰਕੇ, ਕੱਲ ਨੂੰ ਇਹ ਦਮ ਲੈ ਲੂ, ਪਰਸੋਂ ਵੀਰੇ ਫੇਰੇ ਭੱਜਣਗੀਆਂ।
ਦਮ ਲੈ ਲੂਗਾ ਹਨਾ।
ਜੇ ਹੁਣ ਮੈਂ ਕਹਿੰਦਾ ਕੱਲ ਨੂੰ ਦਿਖਾ ਦਿਆਂ, ਰੋਜ਼ ਦਿਖਾ ਦੇ ਵੀਰੇ, ਕੰਮ ਹੀ ਨਹੀਂ ਚੱਲਦਾ, ਨਾ ਮਾਲ ਖਰੀਦਿਆ ਜਾਵੇ।
ਸੋ ਪਸ਼ੂ ਥਕਾਵਟ ਮੰਨ ਜਾਂਦਾ।
ਹਾਂ, ਉਦੋਂ ਅੱਗੇ ਵੀਰੇ ਫੇਰ ਬੈੜ ਆ ਗਈ, ਇਹਦੇ ਥੱਲੇ ਵੀਰੇ ਅਠਾਈ ਕਿਲੋ ਹੋਊਗਾ ਇਸ ਵਕਤ, ਅਠਾਈ ਤੋਂ ਤੀਹ ਦੇ ਵਿੱਚ ਵੀਰੇ ਰੈਡੀ ਆ ਕੰਡੇ ਤੇ ਤੋਲਣ ਵਾਲਾ।
ਸੋ
ਪਰ ਜਾਣੀ ਦੀ ਮੈਂ ਵੀਰੇ ਦਾ ਪੱਚੀ ਵੀਰ ਮੰਨ ਕੇ ਲੈ ਜੇ, ਪਰ ਦੁੱਧ ਦੇਣਾ ਇਹਨੇ ਪੈਂਤੀ ਕਰਮ ਵਾਲੀ ਨੇ, ਦੁੱਧ ਪੈਂਤੀ ਦੇਣਾਗਾ।
ਸੋ
ਸਾਡੇ ਕੋਲ ਇਸ ਵਕਤ ਵੀਰੇ ਅਠਾਈ ਤੋਂ ਤੀਹ ਕਿਲੋ ਦੇ ਵਿੱਚ ਇੱਥੇ ਰੈਡੀ ਹੈ ਇਹਦੇ ਥੱਲੇ ਅੱਜ
ਬਾਕੀ ਰਮਣ, ਜਿਹੜਾ ਹੁਣ ਆਪਾਂ ਰੇਟ ਤੇ ਲਾਟ ਆ ਦੇ ਰਹੇ ਆ ਪੱਚੀ ਤਰੀਕ ਵਾਲਾ, ਇਹ ਹੁਣ ਮੰਨ ਕੇ ਚੱਲ ਵੀ ਥੋੜੀ ਗਰਮੀ ਦੇ ਕਾਰਨ ਪਸ਼ੂ ਮਿਲ ਵੀ ਗਏ, ਤੇ ਜਿੱਥੇ ਜਾ ਕੇ ਇਹਨਾਂ ਨੇ ਖੜਨਾ ਸਰਦੀ 'ਚ ਖੜਨਾ, ਇਹਨਾਂ ਨੇ ਰੇਟ ਵਾਲੇ ਪਾਸਿਓਂ ਤੇ ਦੁੱਧ ਵਾਲੇ ਪਾਸਿਓਂ ਗੱਲਾਂ ਸਾਰੀਆਂ ਇਕੱਠੀਆਂ ਕਰ ਦੇਣੀਆਂ ਜਮਾ ਹਨਾ ਜੀ।
ਜੀ। ਵੀਰੇ ਜਿਹੜਾ ਲਾਟ ਆ ਕੱਢ ਰਹੇ ਆ ਨਾ, ਇਹ ਜਿਹੜੇ ਆ ਹੁਣ ਇਹ ਪੰਜ ਸੱਤ ਦਿਨ ਪਹਿਲਾਂ ਦੇ ਇਹ ਲਈਆਂ ਮੈਂ ਕਰਮ ਵਾਲੀਆਂ, ਇਹ ਜਦੋਂ ਵੀਰੇ ਸਰਾਧ ਚੱਲਦੇ ਸੀ।
ਜੀ ਜੀ
ਹੁਣ ਆ ਨਰਾਤਾ ਵੀਰੇ ਜਾਣੀ ਦੀ ਅੱਜ ਪਹਿਲਾ ਖਣੀ ਦੂਜਾ ਹੋ ਗਿਆ ਮੇਰੇ ਖਿਆਲ 'ਚ।
ਜੀ
ਇਹ ਪੱਚੀ ਤਰੀਕ ਵਾਲਾ ਜਿਹੜਾ ਲਾਟ ਆ ਵੀਰੇ, ਇਹ ਤਾਂ ਪੁਰਾਣਾ ਭਾਈ ਲੱਗ ਜੂਗਾ।
ਜੀ
ਜਿਹੜਾ ਹੁਣ ਇਦੂ ਬਾਅਦ ਚੋਂ ਵੀਰੇ ਹੁਣ ਕੁੱਲ ਬੰਦਾ ਮਾਲ ਖਰੀਦ ਰਿਹਾ, ਗੁਜਰਾਤ ਚੱਲ ਪਿਆ ਵੀਰੇ, ਕਈ ਸਟੇਟਾਂ ਚੱਲ ਪਈਆਂ।
ਜੀ ਜੀ।
ਗਾਂ ਵੀਰੇ ਮਹਿੰਗੀ ਹੋਣੀ ਹੋਣੀ ਹੈ, ਮੇਰੇ ਕਹਿਣ ਦੀ ਗੱਲ ਨਹੀਂ ਤਾਂ ਸਭ ਵੀਰ ਸਿਆਣੇ ਉਹਨਾਂ ਨੂੰ ਪਤਾ ਹੈਗਾ ਵੀਰੇ।
ਕਿਉਂਕਿ ਰੁੱਤ ਆ ਗਈ ਮੇਰਾ ਟਾਈਮ ਹਨਾ,
ਮਹਾਰਾਸ਼ਟਰ ਦੇ ਵਿੱਚ ਵੀਰੇ ਬਾਰਾਂ ਤੇਰਾਂ ਰੁਪਏ ਕਿਲੋ ਮਗਰ ਵੀਰੇ ਦੁੱਧ ਦਾ ਰੇਟ ਵੱਧ ਗਿਆ, ਪੰਤਾਲੀ ਛਿਆਲੀ ਰੁਪਏ ਕਿਲੋ ਹੋ ਗਿਆ ਮਹਾਰਾਸ਼ਟਰ ਦਾ ਰੇਟ ਜਿਹੜਾ ਦੁੱਧ ਦਾ ਅੱਜ ਦਾ ਰੇਟ ਹੈਗਾ ਵੀਰੇ।
ਉਹਨਾਂ ਨੇ ਗਾਂਆਂ ਲੈਣ ਪੰਜਾਬ ਚ ਆਉਣਾ
ਬਿਲਕੁਲ ਪੰਜਾਬ ਚੋਂ ਲੈਣੀ ਆ ਵੀਰੇ, ਲੋਣੀ ਬਾਜ਼ਾਰ ਆ, ਉੱਥੇ ਗਾਂ ਬਹੁਤ ਮਹਿੰਗੀ ਵਿਕਦੀ ਆ। ਜਿਹੜਾ ਅੱਗੇ ਬੱਚਾ ਵੀਰੇ ਦੋ ਦੰਦ ਦਾ, ਦੋ ਦੰਦ ਦਾ ਪਹਿਲਾ ਸੂਆ ਕਰਮਾਂ ਵਾਲੀ, ਇਹ ਵੀਰੇ ਤਕਰੀਬਨ ਅਠਾਰਾਂ ਤੋਂ ਵੀਹ ਕਿਲੋ ਤੋਂ ਬੋਲੋਂ ਚੱਲੀ ਆ।
ਜੀ।
ਇਹਦੀ ਹਜੇ ਦੋ ਡੰਗ ਚਵਾਈ ਹੋਈ ਆ ਵੀਰੇ ਕਰਮ ਵਾਲੀ ਦੀ, ਦੋ ਡੰਗ ਚਵਾਈ ਹੋਈ ਆ।
ਅੱਛਾ,
ਦੁੱਧ ਵੀਰੇ ਦੇਊਗੀ ਇਹ ਅਠਾਈ ਤੋਂ ਤੀਹ, ਪਰ ਆਪਾਂ ਪੱਚੀ ਮੰਨ ਕੇ ਵੀਰੇ ਬੈਠ ਲਈ ਸੀ, ਪੱਚੀ ਕਿਲੋ ਦੁੱਧ ਦਾ ਚਵਾ ਦਿਆਂਗੇ ਦੋ ਤੋਂ ਤਿੰਨ ਦਿਨ ਦੇ ਵਿੱਚ।
ਅੱਗੇ ਆ ਗਈ ਰਮਣੇ, ਹੁਣ ਸਾਰੇ ਚਾਹੀਦਾ ਥਾਂ ਥੋੜਾ ਗਰੋਟੂ ਆ ਗਿਆ ਤੇ ਗਰੋਟੂ ਥਾਂ ਦਾ ਤੂੰ ਲੈ ਜਾਂਦਾ, ਇਹਦਾ ਰੇਟ ਵੀ ਕਮਾਲ ਦਾ ਲਾ ਦੇਗਾ,
ਵੀਰੇ। ਰੇਟ ਬਾਹਲਾ ਜਾਇਜ਼ ਹੋਊਗਾ, ਬੈੜ ਦੀ ਕੁਆਲਿਟੀ, ਕੱਦ ਬੇਲ ਥੋੜੀ ਸਲਾਇਤੀ ਵਾਲੇ ਪਾਸਿਓਂ ਆ ਗਈ, ਭਾਅ ਇਹਦਾ ਬਾਹਲਾ ਕਮਾਲ ਦਾ ਹੋਊਗਾ।
ਜਮੇ ਹੀ ਕਮਾਲ ਦਾ।
ਮਾ ਇੰਨਾ ਭਾਅ ਕਮਾਲ ਦਾ ਹੋਊਗਾ ਵੀਰੇ, ਭਾਅ ਤਾਂ ਅਗਲਾ ਇਹ ਪੰਜ ਮਿੰਟ 'ਚ ਵੇਚਣ ਵਾਲਾ ਸੌਦਾ ਵੀਰੇ, ਇਹ ਪੰਜ ਮਿੰਟ 'ਚ ਵੇਚਾਂਗੇ।
ਅੱਛਾ,
ਥਣ ਪਰ ਇਹਦਾ ਮੋਟਾ ਗਾ, ਚਵਾਈ ਬਹੁਤ ਪੋਲੀ ਆ, ਚਵਾਈ ਬਹੁਤ ਪੋਲੀ ਆ, ਦੇਖ ਕੇ ਨਿਰਖ ਪਰਖਣਾ ਲਈ ਆ, ਵੱਡੇ ਕੱਦ ਬੇਲ 'ਚ ਇਹੋ ਜੀ ਕੋਈ ਗੱਲ ਨਹੀਂ।
ਬਾਕੀ ਦੁੱਧ ਫੈਟ ਵਾਲੇ ਛੁੱਟੂ।
ਦੁੱਧ ਫੈਟ ਵਾਲਾ ਵੀਰੇ, ਦੁੱਧ ਤਾਂ ਇਹਨੇ ਪੱਚੀ ਪਲੱਸ ਜਾਣਾ ਇਹਨੇ ਵੀਰੇ।
ਸੋ ਪੱਚੀ ਕਿਲੋ ਦੁੱਧ ਤੇ ਦੁੱਧ 'ਚ ਪੱਤੀ ਪਈ ਚਮਚਾ ਵਿੱਚ ਖੜੂ ਇਹਦੇ ਦੁੱਧ ਦੇ ਵਿੱਚ।
ਹਾਂਜੀ ਖੜੂਗਾ ਵੀਰੇ, ਭਾਅ ਬਹੁਤ ਖਰਾ ਹੋਊ ਪਰ ਇਹਦਾ ਕਰਮ ਵਾਲੀ ਦਾ, ਤੇ ਇਹੋ ਜੀ ਕੋਈ ਗੱਲ ਨਹੀਂ।
ਜੀ
ਬਾਕੀ ਵੀਰੇ ਤਾਂ ਹੀ ਕਹਿੰਦੇ ਨਾ ਮਾਰਕੀਟ ਘੁੰਮ ਕੇ ਆਇਓ, ਕਿਉਂਕਿ ਅਸੀਂ ਤਾਂ ਵੀਰੇ ਮਾਲ ਸਾਰਾ ਵੇਚਣਾ ਹੁੰਦਾ, ਸਾਨੂੰ ਤਾਂ ਵੀਰੇ ਦੜਾ ਦੋ ਹਜ਼ਾਰ ਢਲ ਕੇ ਐਂਡ ਤੇ ਨਾ ਵਾਧੂ ਹੁੰਦਾਗਾ।
ਜੀ ਜੀ ਜੀ
ਹੁਣ ਤੁਹਾਨੂੰ ਜਿਹੜੀ ਬੈੜ ਕੱਲੀ ਇਹ ਨਹੀਂ ਵੀ ਉਹੀ ਜਿਹੀਆਂ ਬਾਰ-ਬਾਰ ਉਹੀ ਮੋੜੀ ਆਉਣੇ ਆ, ਇਹ ਅੱਡੋ ਅੱਡੀ ਬੈੜਾਂ ਨੇ ਵੀਰੇ, ਤੁਹਾਨੂੰ ਜਾਣੀ ਭੁਲੇਖਾ ਪਾਉਣਗੀਆਂ ਇੱਥੇ ਕਰਮ ਵਾਲੀਆਂ।
ਜੀ। ਅੱਛਾ, ਕਹਿਣ ਦਾ ਬਾਬਾ ਇੱਕ ਤੋਂ ਇੱਕ ਜਮਾ ਕਨਫਿਊਜ਼ ਕਰ ਦੇਣਾ ਬੰਦੇ ਨੂੰ। ਮੂਹਰੇ ਆਪਾਂ ਲਾ ਕੁੜਤੇ ਪਜਾਮੇ ਤੋਂ ਲੈ ਕੇ ਪੈਂਟ ਕੋਟ ਦਾ ਕੱਪੜਾ ਸਾਰਾ ਪਿਆ ਜਮਾ, ਹਨਾ।
ਆ ਦੇਖੋ ਵੀਰੇ ਦੇਸੀ ਮਖਿਆਲ ਲਾਈ ਫਿਰਦੀ ਆ ਕਰਮ ਵਾਲੀ ਜੀ।
ਸੋ ਗਾਂ ਦੇਖੋ ਮੂਹਰੇ ਯਾਰ, ਕਿਆ ਬਾਤਾਂ ਜਮਾ। ਤੇ ਬੁਲਬੁਲ ਦਾ ਬੱਚਾ ਇਹੋ ਜੀ ਗਾਂ ਜਦੋਂ ਬੰਦੇ ਦੇ ਘਰੇ ਖੜੀ ਆ ਤਾਂ ਉਹਨਾਂ ਤਿੰਨ ਸਾਲ ਦਾ ਜਵਾਕ ਵੀ ਪੱਠੇ ਪਾਉਣ ਲੱਗ ਜੂਗਾ। ਤੇ ਚੀਜ਼ਾਂ ਚੰਗੀਆਂ ਖੜੀਆਂ ਤੇ ਗਾਵਾਂ ਰੰਭੀਆਂ ਜਦੋਂ ਕਹਿਣਗੇ ਮੰਮੀ ਕੀ ਆਇਆ ਘਰੇ, ਤੇ ਜਵਾਕ ਦੁੱਧ ਚੋਣ ਸਿੱਖਿਆ ਤੇ ਗਾਵਾਂ ਦੇ, ਹਨਾ। ਪਲਾਈਆਂ ਪਲੂਈਆਂ ਪਾਈ ਜਾਂਦੀ ਆ ਹਲ ਤਾਂ, ਹਨਾ।
ਹਾਂਜੀ ਵੀਰੇ, ਅਗਲਾ ਕਹਿੰਦਾ ਅਗਲਾ ਕਹਿੰਦਾ ਸੀਨੀ ਵਾਲੀ ਯਾਰ ਪੰਤਾਲੀ ਗਾਈਆਂ, ਚਾਲੀ ਪੰਤਾਲੀ ਗਾਈਆਂ ਦੋ ਘੰਟਿਆਂ 'ਚ ਵੇਚ ਗਿਆ।
ਜੀ ਜੀ
ਯਾਰ ਕਿੱਥੇ ਵੇਚਦਾ? ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਉੱਥੇ ਆ ਕਰਮ ਵਾਲੀਆਂ ਵਿਕਦੀਆਂ ਵੀਰੇ, ਉੱਥੇ ਨੀਲੀ ਫੀਲੀ ਨਹੀਂ ਵਿਕਦੀ ਗੀ।
ਜੀ ਜੀ। ਅੱਛਾ, ਕਹਿਣ ਦਾ ਭਾਵ ਰੇਟ ਕਮਾਲ ਦਾ, ਚੀਜ਼ ਆਪਣੀ ਸਿਲੈਕਟਡ ਲੈਂਦੀ ਵੀ ਆ ਤੇ ਐਟੋਮੈਟਿਕ ਹੀ ਗਾਹਕ ਇਕੱਠਾ ਹੁੰਦਾਗਾ।
ਜਦੋਂ ਵੀਰੇ ਆਪਾਂ ਸੌ ਸੌ ਕਿਲੋਮੀਟਰ ਤੋਂ ਘੁੰਮ ਕੇ ਲਿਆਵਾਂਗੇ ਨਾ, ਦੇਖ ਕੇ ਨਿਰਖ ਪਰਖ ਨਾਲ ਲਵਾਂਗੇ, ਪੰਜ ਚਾਰ ਬੰਦਿਆਂ ਦੀ ਸਲਾਹ ਨਾਲ ਲਵਾਂਗੇ, ਨਗਦ ਰੁਪਈਏ ਢੇਰੀ ਕਰਾਂਗੇ ਅਗਲੇ ਮੂਹਰੇ ਵੀਰੇ, ਉੱਥੇ ਫਿਰ ਚੀਜ਼ ਵੀ ਵੀਰੇ ਸਾਫ਼ ਮਿਲੂ ਤੇ ਭਾਅ 'ਚ ਮਿਲੂ।
ਜੀ ਜੀ ਜੀ।
ਫਿਰ ਉਹਨੇ ਛੀਨੀਵਾਲ ਕਲਾਂ ਡੈਰੀ ਫਾਰਮ ਤੇ ਆ ਕੇ ਵੀਰੇ ਪੰਜ ਮਿੰਟ 'ਚ ਹੀ ਵਿਕਣਾਗਾ। ਉਹ ਜੇ ਕੋਈ ਵੀ ਵੀਰ ਸਾਡੇ ਵਾਂਗੂ ਵੀਰੇ ਮਾਲ ਲਊ ਤਾਂ ਉੱਥੇ ਵੀ ਉਹਦੇ ਕੋਲੇ ਵੀ ਪੰਜ ਮਿੰਟ 'ਚ ਹੀ ਵਿਕੂਗੀ। ਪਰ ਜਦੋਂ ਉੱਥੇ ਬੁਰਕ ਵੀਰੇ ਵੀਹ ਹਜ਼ਾਰ ਵਾਲਾ ਭਰਿਆ ਜਾਂਦਾ ਨਾ, ਫਿਰ ਉੱਥੇ ਵੀਰੇ ਪੰਜ ਮਿੰਟ 'ਚ ਫਿਰ ਉੱਥੇ ਚਾਲੀ ਨਹੀਂ ਵਿਕਦੀਆਂ, ਫਿਰ ਉੱਥੇ ਦੋ ਤੇ ਗੱਲ ਸਿਮਟ ਰਹਿ ਜਾਂਦੀ ਹੈ।
ਕਹਿੰਦਾ ਬਾਬਾ ਆਂਡੇ ਜੇ ਖਾਈ ਚਲੋ, ਮੁਰਗੀ ਖਾ ਕੇ ਕੀ ਲੈਣਾ ਆਪਾਂ।
ਹਾਂ ਨਹੀਂ, ਆਂਡੇ ਵਿੱਚੋਂ ਵੀ ਵੀਰੇ ਉਹ ਗਟੋਲੀ ਕੱਢ ਦਿਓ, ਫੈਟ ਕਰੂਗੀ। ਜੇ ਬਾਹਲਾ ਵੱਡਾ ਢਿੱਡ ਹੋ ਗਿਆ ਬੈਠਣਾ ਔਖਾ ਹੋ ਜੂ।
ਅੱਛਾ
ਆ ਆਪ ਪਤਾ ਕੱਲਾ ਵੀਰੇ ਗਟੋਲੀ ਕੱਢੀ ਚੱਲੋ, ਖਾਓ ਨਾ ਗਟੋਲੀ ਵੀ।
ਜੀ, ਕੱਲਾ ਚਿੱਟਾ ਜਿਹਾ।
ਹੁਣ ਵਿੱਚ ਤਾਂ ਵੀਰੇ ਸਣੇ ਫੰਗੀ ਮੁਰਗੀ ਚੱਕ ਦਿੰਦੇ ਹੈਗੇ, ਉਹ ਫਿਰ ਤੁਹਾਨੂੰ ਪਤਾ ਹੀ ਆ ਉੱਥੇ।
ਜੀ। ਅੱਛਾ
ਹੁਣ ਵਿੱਚ ਵੀਰੇ ਕਿਸੇ ਥਾਂ ਇੱਕ ਗਊ ਸੀ, ਉਹ ਬੰਦੇ ਨੂੰ ਵੀਰੇ ਵੀਹ ਹਜ਼ਾਰ ਵੀ ਨਫਾ ਭਰਦਾ ਸੀ ਕੋਈ ਬੰਦਾ ਸਾਡੇ ਅੱਖਾਂ ਸਾਹਮਣੇ।
ਅੱਛਾ
ਉਹ ਬੰਦੇ ਨੇ ਵੀਰੇ ਵੀਹ ਹਜ਼ਾਰ ਤੋਂ ਵੀ ਇਨਕਾਰ ਕਰਤੀ, ਕਹਿੰਦਾ ਕੁਛ ਦਿੰਦੀ ਨਹੀਂ।
ਅੱਛਾ
ਜਦੋਂ ਬੰਦਾ ਵਗ ਗਿਆ, ਮੈਂ ਕਿਹਾ ਯਾਰ ਤੂੰ ਇਹ ਗਾਂ ਦਿੱਤੀ ਨਹੀਂ, ਤੈਨੂੰ ਵੀਹ ਹਜ਼ਾਰ ਦਿੰਦੀ ਸੀ।
ਅੱਛਾ
ਕਹਿੰਦਾ ਯਾਰ ਵੀਹ ਹਜ਼ਾਰ ਨਾਲ ਗਾਂ ਵੇਚੀ ਤਾਂ ਕੀ ਵੇਚੀ।
ਅੱਛਾ
ਬਾਈ ਉਹ ਬੰਦੇ ਦੀ ਤਿੰਨ ਦਿਨ ਦੇ ਬਾਅਦ ਜਦੋਂ ਗਏ ਤਾਂ ਉਹ ਗੇੜੀ ਚਲਮਕਾਈ ਫਿਰੇ ਗਾਂ ਨੂੰ।
ਅੱਛਾ
ਫਿਰ ਮੈਂ ਮੌਕੇ ਤੇ ਤਾਂ ਨਹੀਂ ਕਿਹਾ, ਫਿਰ ਉਹਨੂੰ ਰਾਤ ਨੂੰ ਆ ਕੇ ਮੈਂ ਮੈਸੇਜ ਕਰ ਹੀ ਦਿੱਤਾ।
ਅੱਛਾ।
ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਇਹਨਾਂ ਦਾ ਕੀ ਪਤਾ ਲੱਗਦਾ। ਮੈਂ ਕਿਹਾ ਪਤੰਦਰਾ ਕੱਲ ਵੀਹ ਸੀਗਾ, ਕਿਉਂਕਿ ਨਫਾ ਵੀਰੇ ਸਿਆਣਿਆਂ ਦੀ ਕਹਾਵਤ ਆ ਚੋਰ ਹੁੰਦਾ ਹੈਗਾ।
ਇਹ ਚੋਰ ਆਏ, ਨਫਾ ਚੋਰ ਹੁੰਦਾ
ਇਹਦਾ ਆਉਂਦੀ ਦਾ ਮੂੰਹ ਤੇ ਜਾਂਦੀ ਦੀ ਪੂਛ ਦੇਖੋ। ਜਦੋਂ ਆਪਾਂ ਵੱਡਾ ਬੁਰਕ ਭਰਾਂਗੇ ਵੀਰੇ, ਉੱਥੇ ਫਿਰ ਤੁਹਾਨੂੰ ਪਤਾ ਕੰਮ ਨੂੰ ਵੀਰੇ ਉਹ ਪੈਣਾ ਹੀ ਪੈਣਾਗਾ।
ਜੀ।
ਓਏ ਆ ਬੱਚਾ
ਅੱਗੇ ਇੱਕ ਬੁਲਬੁਲ ਦਾ ਬੱਚਾ ਹੋਰ ਕੱਢ ਲੈਂਦਾ।
ਵੀਰੇ ਬਿਲਕੁਲ ਖੀਰੀ ਬੱਚੀ ਆ ਕਰਮਾਂ ਵਾਲੀ,
ਅੱਛਾ, ਦੰਦੋ ਆ ਗਈ ਖੀਰੀ ਹਨਾ ਇਹ?
ਦੰਦੋਂ ਵੀਰੇ ਖੀਰੀ ਆ ਗਈ, ਵੀਹ ਤੋਂ ਬਾਈ ਮਹੀਨਿਆਂ ਦੀ ਵੀਰੇ ਬੈੜ ਆ ਗਈ। ਪਰ ਮੇਰੇ ਕੋਲ ਜਿਹੜਾ ਕਾਲੇ ਤੇਲ ਵਾਲੇ ਆਗੇ, ਇਹਨਾਂ ਨੂੰ ਵੀਰੇ ਗਾਈਆਂ ਤੋਰਨੀਆਂ ਹੀ ਨਹੀਂ ਆਉਂਦੀਆਂ, ਤਜਰਬਾ ਹੀ ਨਹੀਂ ਵਿਚਾਰਿਆਂ ਨੂੰ ਹੈਗਾ।
ਅੱਛਾ
ਚਲੋ ਹੈ ਤਾਂ ਭਗਤ ਨੇ ਵਿਚਾਰੇ।
ਅੱਛਾ,
ਕਿ ਆਹ ਦੇਖ ਹੁਣ ਲੈ, ਇੱਥੇ ਵੀਰੇ ਅੱਠ ਜੇ ਬਣਵਾਈ ਜਾਂਦਾ ਇਹਦੇ।
ਸੋ ਲੰਬੀ ਤੋਰ ਮਾੜੀ ਜੀ ਸਿੱਧੀ।
ਲੰਮੀ ਤੋਰ ਲਾ ਬੇਟਾ, ਲੰਮੀ ਤੋਰ ਲਾ ਜਿੰਨੀ
ਸੋ ਬੈੜ ਦੇਖੋ ਯਾਰ ਜਮਾ। ਅੱਛਾ, ਗਾਵਾਂ ਦਾ ਕਹਿਣ ਦਾ ਭਾਵ ਹੁਣ ਤੁਰ ਜਾ ਗਾਂ ਸਿੱਧੀ ਜਮਾ ਨਜ਼ਾਰੇਦਾਰ ਜਮਾ ਹਨਾ
ਹੁਣ ਤੁਰਦੀ ਆ, ਕਿਉਂਕਿ ਵੀਰੇ ਦਿਖਾਈ ਨਹੀਂ ਜਾਂਦੀ ਨਾ। ਹੁਣ ਤੁਸੀਂ ਜੋੜਾ ਬੈੜਾ ਵੀਰੇ ਜਿਹੜੇ ਘਰੇ ਬਾਕੀਆਂ ਉਹਦੇ ਘਰ ਦਾ ਸ਼ਿੰਗਾਰ ਬੰਨ੍ਹਗੀਆਂ ਕਰਮ ਵਾਲੀਆਂ, ਕਿਉਂ ਕੁਛ ਤੁਰ ਨੂੰ ਥੋੜੀ ਤਾਂ ਵੀਰੇ ਤਕਲੀਫ ਮਾਰੀਆਂ ਖੁੱਲੀਆਂ ਆਉਂਦੀਆਂ ਨੇ।
ਜੀ। ਜੀ
ਜਿਹੜੀ ਹੁਣ ਪਹਿਲੀ ਉਹ ਬੱਸੀ ਆ ਵੀਰੇ ਰਾਜੂ ਦੇ ਹੱਥ 'ਚ, ਉਹ ਖੀਰੀ ਆ ਵੀਰੇ, ਬਿਲਕੁਲ ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਆ ਗਈ।
ਜੀ।
ਪਹਿਲਾਂ ਵੀਰੇ ਇੱਥੇ ਆ ਜੇ, ਆ ਕੇ ਵੀਰੇ ਦੇ ਦੰਦ ਪੱਟੇ ਦੇਖੇ, ਨਿਰਖ ਪਰਖ ਕਰੇ। ਆਹ ਬੈੜ ਵੀਰੇ ਦੂਜਾ ਸੂਆ ਗਈ, ਛੇ ਦੰਦ ਆ ਗਈ।
ਅੱਛਾ
ਇਹ ਜਿਹੜੀ ਆਹ ਬੈੜ ਦਾ ਦੇਊਗੀ ਪੱਚੀ ਕੁ ਕਿਲੋ।
ਅੱਛਾ,
ਆ ਖੀਰੀ ਬੱਸੀ ਵੀਰੇ ਜਾਣੀ ਦੀ ਤੀਹ ਦੇ ਲਵੇ ਤਵੇ ਖੇਡਣ ਦਾ ਇਹਦਾ ਕੰਮ ਹੈਗਾਗਾ, ਕਿਉਂ ਬਰੀਕੀ ਵੀਰੇ ਬਾਹਲੀ ਆ।
ਬਾਕੀ ਜਿਹੜੀ ਖੀਰੀ ਵੱਛੀ ਆ ਦੂਜੇ ਸੂਏ ਨੂੰ ਰੇਟ ਦੇ ਵਿੱਚ ਨੇ ਪੰਜਾਹ ਤੋਂ ਪਚਵੰਜਾ ਹਜ਼ਾਰ ਦਾ ਜੰਪ ਮਾਰਨਾ
ਹਾਂਜੀ ਵੀਰੇ ਬਿਲਕੁਲ ਮਾਰਨਾ ਦੁੱਧ ਵਾਲੇ ਪੱਖ ਤੋਂ ਵੀਰੇ ਇਹ ਨਜ਼ਾਰੇ ਲਿਆ ਦੂ। ਇਸ ਤਰ੍ਹਾਂ ਦਾ ਬੱਚਾ ਹੱਥੀ ਚਵਾਈ ਵਾਲਾ ਵੀਰੇ ਥਣ ਲੱਗਿਆ ਵਾ, ਚਾਹੇ ਮਸ਼ੀਨ ਤੇ ਲਾ ਲੇ, ਚਾਹੇ ਬੰਦਾ ਹੱਥੀ ਚੋਲੇ, ਐ ਬਿਲਕੁਲ ਨਿੱਕਾ ਮੂੰਹ, ਬਰੀਕੀਆਂ।
ਜੀ।
ਇੱਕ ਆਪਣੇ ਕੋਲ ਖੀਰੀਆਂ ਬੱਸੀਆਂ ਦੇ ਵੀਰੇ ਪੰਜ ਤੋਂ ਛੇ ਨਗ ਨੇ।
ਇਹ ਨਹੀਂ ਗੱਲ ਵੀ ਖੀਰੀ ਆ ਇੱਕ ਹੋਵੇ ਤੇ ਬੰਦੇ ਪੰਜ ਲੜੀ ਜਾਣ ਇੱਥੇ ਹਨਾ
ਪੰਜ ਹੁਣ ਐਦੂ ਜਿਹੜਾ ਅਗਲਾ ਲਾਟ ਲਾਉਣਾ ਆਪਾਂ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਲਾਵਾਂਗੇ ਜਾਂ ਦੁਸਹਿਰੇ ਤੋਂ ਦੂਏ ਦਿਨ ਲਾਵਾਂਗੇ, ਉਹ ਵੀ ਵੀਰੇ ਮਾਲ ਖਰੀਦੀ ਬੈਠੇ ਆ।
ਜੀ। ਅੱਛਾ, ਮੂਹਰੇ ਬੁੱਕ ਕਰਿਆ ਪਿਆ
ਇੱਕ ਲਾਟ ਦਾ ਵੀਰੇ ਮਾਲ ਐਡਵਾਂਸ ਰੱਖਦੇ ਆ, ਫੇਰ ਕੰਮ ਚੱਲਦਾਗਾ, ਕਿਉਂ ਮਿਣਮਾ ਤਾਂ ਵੀਰੇ ਕੰਮ ਹੀ ਨਹੀਂ ਚੱਲਦਾਗਾ।
ਜੀ।
ਹੁਣ ਉਦੋਂ ਅੱਗੇ ਫੇਰ ਆ ਬੈੜ ਵੀਰੇ ਦੂਜਾ ਸੂਆ ਆ ਗਈ ਥੋੜਾ ਜਿਹਾ, ਕਿਉਂਕਿ ਮਾਲ ਅਜੇ ਇੱਕ ਹੰਭਿਆ ਵਾ ਵੀਰੇ, ਇਸ ਕਰਕੇ ਕਿਉਂ ਨਵਾਉਣ ਨੂੰ ਟਾਈਮ ਲੱਗ ਜਾਂਦਾ।
ਅੱਛਾ,
ਤੁਸੀਂ ਦੇਖ ਸਕਦੇ ਹੋ ਕਰਮ ਵਾਲੀਆਂ। ਬਾਕੀ ਇਹ ਨਹੀਂ ਗੱਲ ਵੀ ਜਾਂ ਕੈਮਰਾ ਜ਼ੂਮ ਕਰਕੇ ਬਣਾ ਦਿਆਂਗੇ ਜਾਂ ਥੱਲੇ ਬਹਿ ਕੇ ਵੀਡੀਓ ਬਣਾ ਦਿਆਂਗੇ ਵੀਰੇ। ਜਿਹੜੀ ਆਪਣੀ ਗਾਂ ਹੋਊ ਵੀਰੇ ਫੁੱਲ ਦਿਸੂਗੀ, ਜਦੋਂ ਘਰੇ ਆਵੋਗੇ ਵੀਰੇ ਆਪ ਆ ਕੇ ਅੱਖੀਂ ਦੇਖੋਗੇ, ਤੁਹਾਨੂੰ ਐਦੂ ਵੀਰੇ ਡਲੇ ਵਰਗੀਆਂ ਬੜਾਂ ਦਿਸਣਗੀਆਂ, ਕਿਉਂਕਿ ਆਪਾਂ ਕਿਹੜਾ ਆਨਲਾਈਨ ਵੇਚਣੀ ਆ।
ਸੋ ਬਹਿਣਾ ਦੇਖੋ ਜੀ। ਸੋ ਕੋਲੇ ਆ ਕੇ ਦੇਖੋ, ਗਾਵਾਂ ਕੱਲੀ ਕੱਲੀ ਤੋਰ ਕੇ ਦਿਖਾਉਣੇ ਪਏ ਆ। ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਓ ਵੀ ਆਹ ਗਾਂ ਸਾਨੂੰ ਚੰਗੀ ਲੱਗ ਰਹੀ, ਉਹ ਆ ਕੇ ਲੱਭੋ।
ਹੁਣ ਉਹ ਮੁੰਡੇ ਦੇ ਵੀਰੇ ਮੋਢੇ ਤੱਕ ਜਾ ਰਹੀ ਹੈ, ਦੇਖੋ ਨੀਲੀ ਸ਼ਰਟ ਵਾਲੇ ਦੇ।
ਵੱਡੀ ਗਾਂ ਪੂਰੀ ਜਮਾ ਹਨਾ
ਹਾਂ, ਫੁੱਲ ਡਬਲ ਬੈੜਾਂ ਨੇ ਵੀਰੇ, ਕੋਈ ਇਹ ਨਿੱਕੀ ਛੋਟੀ ਨਹੀਂ ਆਪਣੇ ਕੋਲ ਬੈੜਾਂ ਹੈਗੀਆਂ। ਅਸਲ ਵੀਰੇ ਗਾਈਆਂ ਦੇ ਪੁੱਤ ਆ ਕਰਮ ਵਾਲੀਆਂ। ਜਿਹੜੀ ਹੁਣ ਉਦੋਂ ਅੱਗੇ ਬੱਚਾ ਆ ਗਿਆ ਵੀਰੇ, ਇਹ ਵੀਰੇ ਪੂਰੇ ਮਿੱਤਰ ਬੰਦੇ ਤੋਂ ਆਇਆ, ਪੂਰੇ ਮਿੱਤਰ ਬੰਦੇ ਤੋਂ।
ਜੀ। ਜੀ ਜੀ।
ਇਹਦਾ ਵੀਰੇ ਹਜੇ ਯਾਨੀ ਸਾਡੇ ਕੋਲੇ ਪੈਂਤੀ ਕਿਲੋ ਤੋਂ ਚੱਲੀ ਆ, ਇਹ ਪੈਂਤੀ ਕਿਲੋ ਤੋਂ ਚੱਲੀ ਆ।
ਅੱਛਾ
ਪਰ ਤੁਸੀਂ ਲੇਵਾ ਵੀਰੇ ਮਗਰੋਂ ਦਿਖਾ ਦਿਓ, ਫੁੱਟ ਚੌੜਾ ਚਾਰ ਸਪੇਰੇ ਨੂੰ, ਫਿਟਨੈਸ ਵੀ ਆ ਤੇ ਵੀਰੇ ਲੇਵਾ ਵੱਡਾ ਵੀ ਆ।
ਅੱਛਾ, ਡੋਗਰ ਝੋਨੇ ਨੂੰ ਬੂਝਾ ਮਾਰਦੀ ਤੁਰੀ ਹੋਈ ਜਾਂਦੀ ਹੈ ਤਾਂ।
ਦੇਖੋ ਵੀਰੇ ਆਹ ਮਿਲਕ ਵੇਨ ਦੇਖੋ ਕਿੱਡੀ ਚੰਗੀ, ਲੇਵੇ ਤੇ ਬੇਨਸ ਵੀਰੇ, ਮੂੰਹ ਮੱਥੇ ਦੀ ਕੁਆਲਿਟੀ ਦੇਖੋ। ਉਰੇ ਲਈ, ਉਰੇ ਲਈ ਆਹ ਦੇਖੋ ਵੀਰੇ ਮੂੰਹ ਮੱਥੇ ਦੀ ਕੁਆਲਿਟੀ ਵੀਰੇ ਕਰਮ ਵਾਲੀ ਦੀ। ਇਹ ਤਾਂ ਵੀਰੇ ਆਹ ਦੇਖ ਸਕਦੇ। ਬਾਕੀ ਇਹ ਤਾਂ ਵੀਰੇ ਪਰੀਆਂ ਨੇ, ਇਹ ਤਾਂ ਤਾਰਦੀਆਂ ਨੇ।
ਤੇ ਬਾਗ
ਦੁੱਧ ਵੀਰੇ ਪੰਤਾਲੀ ਕਿਲੋ ਹੀ ਚਵਾ ਦਿਆਂਗੇ ਇਹਦਾ।
ਅੱਛਾ, ਕਹਿਣ ਦਾ ਬਰੀਡ ਕੁਆਲਿਟੀ ਤੇ ਥੱਲੋਂ ਤੋਂ ਲੈ ਕੇ ਉੱਪਰ ਤੱਕ ਸਟੇਟ ਪਈ ਆ, ਹਨਾ?
ਵੀਰੇ ਬਾਹਲੀ ਜ਼ਿਆਦਾ ਚੰਗੀ ਆ, ਫਾਰਮ ਦੀ ਵੈੜ ਆ ਵੀਰੇ, ਸਾਰਾ ਬਾਇਓਡਾਟਾ ਦੇ ਦਿਆਂਗੇ। ਪਰ ਪੈਂਤੀ ਕਿਲੋ ਤੋਂ ਦੁੱਧ ਹੁਣ ਵੀ ਵੀਰੇ ਬਾਹਰ ਹੋਊਗਾ, ਪਰਸੋਂ ਤੱਕ ਵੀਰੇ ਚਾਲੀ ਤੋਂ ਬਾਹਰ ਲੈ ਜਾਂਗੇ। ਦੁੱਧ ਨੇ ਬੱਸੀ ਨੇ ਪੰਤਾਲੀ ਤੋਂ ਵੀ ਬਾਹਰ ਦੇਣਾਗਾ, ਕਿਉਂਕਿ ਬਾਹਲੀ ਨਹੀਂ ਜਾਇ ਚੰਗੀ ਆ ਵੀਰੇ।
ਜੀ
ਆਪਾਂ ਨੂੰ ਗਾਰੰਟੀ ਤੇ ਆਈ ਵੀ ਆ, ਪਰ ਆਪਾਂ ਤਾਂ ਨਹੀਂ ਗਾਰੰਟੀ ਤੇ ਕੰਮ ਕਰਦੇ, ਨਾ ਆਪਾਂ ਦੀ ਗਾਰੰਟੀ ਮੰਨੀ ਆ।
ਜੀ
ਮੇਰੀਆਂ ਅੱਖਾਂ ਨੇ ਤਾਂ ਇਹ ਜਾਣੀ ਚਾਲੀ ਤੋਂ ਪੰਤਾਲੀ ਕਿਲੋ ਵਾਲਾ ਬੱਚਾ ਮੰਨਿਆਗਾ। ਇੰਨਾ ਵੀਰੇ ਆਪਾਂ ਬੜੀ ਆਰਾਮਦਾਰੀ ਨਾਲ ਚਵਾ ਦਿਆਂਗੇ, ਚਵਾ ਕੇ ਆਪਦੇ ਫਾਰਮ ਤੇ ਦੇਵਾਂਗੇ। ਪਰ ਬੱਸੀ ਦਾ ਅੰਤ ਕੋਈ ਨਹੀਂ, ਜਿਹੜਾ ਵੀਰ ਲੈ ਗਿਆ ਨਵਾਂ ਕੰਮ ਕਰਨਾ, ਉਹਦਾ ਸਮਝੋ ਵੀ ਅੱਜ ਫਾਰਮ ਸ਼ੁਰੂ ਹੋ ਗਿਆ।
ਜੀ
ਉਹ ਬੰਦਾ ਵੀਰੇ ਆਪਣੇ ਨਾਲ ਲੰਮਾ ਸਮਾਂ ਵਰਤੂਗਾ, ਵਰਤੂ ਕਿਵੇਂ ਜੇ ਚੀਜ਼ ਚੰਗੀ ਦੇਵਾਂਗੇ।
ਜਾਇਜ਼ ਗੱਲ ਆ
ਹੁਣ ਉਦੋਂ ਅੱਗੇ ਵੀਰੇ ਆਹ ਬੈੜ ਆ ਗਈ।
ਜੀ।
ਹੁਣ ਮੰਨ ਲਓ ਵੀ ਮੈਂ ਇਹਨੂੰ ਦੂਜਾ ਸੂਆ ਕਹਿ ਦਿਆਂ ਵੀਰੇ, ਜੁੱਤੀਆਂ ਖਾਣੀ ਆ ਨਾ।
ਜੀ।
ਇਹ ਵੀਰੇ ਤੀਜਾ ਸੂਆ ਘੱਟੋ ਘੱਟ, ਤੀਜਾ ਸੂਆ ਨਾ ਦੱਸਦੀ ਆ ਨਾ।
ਤੀਜਾ ਸੂਆ ਗਾ। ਹੂੰ ਹੂੰ
ਮੂਹਰੇ ਮਾਲਕ ਮੇਰੇ ਨਾਲ ਸ਼ਰਤ ਲਾਉਂਦੇ ਕਹਿੰਦੇ ਯਾਰ ਦੂਜਾ ਮਹਾ ਨਹੀਂ ਵੀਰੇ, ਚਲੋ ਤੂੰ ਖੀਰੀ ਕਹਿ ਲਾ, ਤੇਰੀ ਪਲੂਣ ਮੰਨ ਲੂੰ, ਪਰ ਵੀਰੇ ਮੇਰੇ ਮਨ ਨੂੰ ਤੀਜਾ ਲੱਗਦੀ ਆ।
ਜੀ
ਹੁਣ ਇਹ ਤਾਂ ਨਹੀਂ ਵੀਰੇ ਵਪਾਰੀਆਂ ਦੇ ਘਰੇ ਪਹਿਲਾ ਦੂਜਾ ਜੰਮਦੀ ਆ, ਚਾਹੇ ਦੁੱਧ ਦੇਣ ਦੇ ਵਿੱਚ ਵੀਰੇ ਚੌਵੀ ਪੱਚੀ ਦੇ ਜੇ, ਪਰ ਸੂਆ ਤੀਜਾ ਗਈ।
ਜੀ ਜੀ
ਚਲੋ ਠੀਕ, ਅੱਖਰ ਬਰੀਕ ਆ, ਭਾਜ ਮਿਲੀ ਆ, ਭਾਜ ਦੇ ਦਿਆਂਗੇ।
ਜੀ।
ਇਸ ਤਰ੍ਹਾਂ ਹੁੰਦਾ, ਇਹ ਨਹੀਂ ਕੋਈ ਗੱਲ ਜਿਹੜੀ ਤੀਜਾ ਤੈਨੂੰ ਤੀਜਾ ਕਹਾਂਗੇ। ਹੁਣ ਵਿੱਚ ਵੀਰ ਇਹ ਨਾ ਕਹਿੰਦੇ ਵੀ ਕਿਤੇ ਉਹੀ ਮੋੜੀ ਤੁਰੇ ਆਉਂਦੇ ਆ।
ਨਾ, ਇਹ ਗਰਾਲਵੇਂ ਵੇਲੇ ਮੇ ਹਨਾ,
ਇੱਥੇ ਵੀਰੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ। ਬਾਈ ਜੀ ਸਾਡੇ ਬੰਦਿਆਂ ਨੂੰ ਭੁਲੇਖਾ ਪਾ ਦਿੰਦੀਆਂ ਨੇ ਇਹ।
ਜਾਇਜ਼ ਗੱਲ ਆ
ਚਲੋ ਕਿਉਂਕਿ ਮੇਰਾ ਤਾਂ ਵੀਰੇ ਰਿਆਜ਼ ਆ ਇਹਨਾਂ ਤੇ, ਆਪਾਂ ਤਾਂ ਇਹਨਾਂ ਤੇ ਹਰ ਵਕਤ ਰਹਿੰਦੇ ਆਗੇ।
ਜੀ।
ਜੇ ਵੀਰੇ ਫਾਰਮ ਤੇ ਮੈਂ ਰਾਤ ਦੇ ਗਿਆਰਾਂ ਵਜੇ ਆਵਾਂ ਨਾ, ਗਿਆਰਾਂ ਵਜੇ ਵੀ ਫਾਰਮ ਤੇ ਇੱਕ ਵਾਰ ਆਉਣਾ ਪੈਂਦਾਗਾ।
ਜੀ
ਮਾਲ ਦੇਖ ਕੇ ਕਰਮ ਵਾਲੀਆਂ ਦੇ ਵੀਰੇ ਕੋਲੇ ਖੜ ਕੇ ਫੇਰ ਬਾਈ ਜੀ ਚੈਨ ਆਉਂਦੀ ਆ, ਫੇਰ ਰੋਟੀ ਖਾਈਦੀ ਹੈਗੀ।
ਜੀ।
ਕਿਉਂਕਿ ਵੀਰੇ ਜੇ ਇਹਨਾਂ ਦੇ ਵਿੱਚ ਆਵਾਂਗੇ ਫੇਰ ਹੀ ਕੁਛ ਦਿੰਦੀਆਂ, ਜੇ ਆਪਾਂ ਇਹਨਾਂ ਦੀ ਬਾਤ ਹੀ ਨਹੀਂ ਪੁੱਛਣੀ। ਜੇ ਸਵੇਰ ਵੀਰੇ ਦੋ ਵਜੇ ਵੀ ਜਾਣਾ ਨਾ, ਕਿਹੜਾ ਫਾਰਮ ਤੇ ਐਂਟਰੀ ਕਰਕੇ ਫੇਰ ਜਾਣਾਗਾ।
ਜੀ। ਸੋ ਕਹਿਣ ਦਾ ਭਾਵ ਇਹ ਇਹਨਾਂ ਦੀ ਗੌਰ ਰੱਖੋ, ਮਿਹਨਤ ਰੱਖੋ, ਆਪ ਹੀ ਦਿੰਦੀ। ਇਹਦੇ ਵਿੱਚ ਗੁਲਾਬੀ ਬਣ ਬਾਹਲਾ ਸ਼ੋਅ ਹੋਈ ਜਾਂਦਾ
ਵੀਰੇ ਇਹ ਲੇਵੇ ਵਾਲੀ ਬਹੁਤ ਬੈੜ ਵਧੀਆ, ਕਿਉਂਕਿ ਜਿਹਦਾ ਲੇਵਾ ਲਾਲੀਆਂ ਮਾਰੂ ਦੁੱਧ ਦੇਊਗੀ। ਦੁੱਧ ਚ ਕਹਿਣ ਨੂੰ ਵਪਾਰੀਆਂ ਦਾ ਚਾਲੀ ਬੋਲੋ ਕੋਈ ਫਾਇਦਾ ਨਹੀਂ ਵੀਰੇ, ਬੱਤੀ ਤੋਂ ਪੈਂਤੀ ਕਿਲੋ ਦੇ ਵਿੱਚ ਖੇਡੂਗੀ, ਬੜੀ ਆਰਾਮਦਾਰੀ ਨਾਲ ਖੇਡੂਗੀ।
ਜੀ। ਜੀ
ਬਹੁਤ ਗੋਲ ਬੈੜ ਆ, ਲਹੂ ਵਾਲੀ ਆ, ਜਿੰਦ ਜਾਨ ਵਾਲੀ ਆ, ਸਾਫ ਸੁਥਰੀ ਆ, ਨਵਾਂ ਹਾਣ ਆ। ਉਦੋਂ ਅੱਗੇ ਬੱਚਾ ਵੀਰੇ ਫੇਰ ਆ ਗਿਆ ਇਹ ਦੰਦਾਂ ਦੇ ਵਿੱਚ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਬੱਚਾ ਆ ਗਿਆ ਨੇ, ਹਜੇ ਇੱਕ ਦੰਦ ਹੀ ਚੱਕਿਆ।
ਜੀ।
ਇਹਨੂੰ ਚਾਹੇ ਦੋਂਦੀ ਮੰਨ ਲਓ ਚਾਹੇ ਖੀਰੀ ਮੰਨ ਲਓ, ਇੱਕ ਦੰਦ ਹੀ ਚੱਕਿਆ ਵੀਰੇ।
ਅੱਛਾ
ਇਹਦੇ ਥੱਲੇ ਇਸ ਵਕਤ ਐ ਮੰਨ ਕੇ ਚੱਲੋ ਵੀਰੇ ਘੱਟੋ ਘੱਟ ਬਾਈ ਤੋਂ ਚੌਵੀ ਕਿਲੋ ਦੇ ਦੁੱਧ ਵਿੱਚ ਵਿੱਚ ਆ ਜਾਣੀ ਦੀ, ਪੱਚੀ ਤੋਂ ਥੱਲੇ ਆ।
ਜੀ
ਇਹ ਬੈੜ ਦੀ ਪਰ ਚਵਾਈ ਹੋ ਗਈ ਸੀ, ਚਾਰ ਬੈੜਾਂ ਦੀ ਚਵਾਈ ਹੋਰ ਹੋ ਗਈ ਜਿਹੜੇ ਮੂਹਰੇ ਬੰਨੀਆਂ ਮੀਆਂ ਨੇ।
ਜੀ।
ਪਰ ਇਹ ਬੈੜ ਵੀਰੇ ਥੋੜੀ ਜਿਹੀ ਸੁਨੱਖੀ ਕਰਕੇ ਆਪਾਂ ਦਿਖਾਤੀ, ਰੇਟ ਦੇ ਵਿੱਚ ਬਿਲਕੁਲ ਜਾਇਜ਼ ਰਹੂਗੀ। ਠੋਸ ਲੇਵੇ ਦੀ ਆ, ਹੱਥੀਂ ਚੋ ਸਕਦੇ ਹੋ, ਥਣ ਬਹੁਤ ਸੋਹਣਾ। ਵੀਡੀਓ ਦਾ ਕਲਿੱਪ ਕੱਟ ਲਿਓ ਵੀਰੇ। ਇੱਕ ਦੰਦ ਹੀ ਇਹਨੇ ਹਜੇ ਚੱਕਿਆ ਕਰਮ ਵਾਲੀ ਨੇ।
ਕਰਦਾ ਸਾਰੀ ਉਮਰ ਚੌਵੀ ਮਹੀਨੇ ਹੋਈ ਹੈ ਇਹਦੀ ਹਲੇ,
ਚੌਵੀ ਮਹੀਨੇ ਵੀਰੇ ਮੰਨ ਲਓ, ਪਰ ਬਾਈ ਤੋਂ ਤੇਈ ਹੋਊਗੀ, ਚਲੋ ਚੌਵੀ ਮੰਨ ਲਓ, ਪਰ ਦੁੱਧ ਵੀਰੇ ਪੱਚੀ ਤੋਂ ਪਾਰ ਕਰ ਦਿਆਂਗੇ ਪਰਸੋਂ ਤੱਕਰ।
ਤੇਈ ਮਹੀਨੇ, ਚੌਵੀ ਮਹੀਨੇ ਨੇੜੇ ਜਿਹੜਾ ਤੋੜ ਦਿੰਦੀ ਆ।
ਕਿਉਂ ਚਾਰੂ ਬਹੁਤ ਵਧੀਆ ਵੱਡੇ ਕੱਦ ਬੇਲ ਦੇ ਵਿੱਚ ਆ, ਲੇਵੇ ਦੀ ਬਣਾਵਟ ਬਹੁਤ ਸੋਹਣੀ ਹੈਗੀ।
ਉਦੋਂ ਅੱਗੇ ਵੀਰੇ ਬਲੈਕ ਕਲਰ ਦੀ ਹੋਰ ਆ ਗਈ। ਇਹ ਵੀਰੇ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ, ਆਪਣੇ ਕੋਲ ਸੂਪੀ ਆ ਕਰਮ ਵਾਲੀ, ਪਿਛਲੇ ਲਾਟ ਛੇ ਬਾਕੀ ਰਹਿ ਗਈਆਂ ਸੀ।
ਜੀ।
ਇਹ ਵੀਰੇ ਹਜੇ ਵੀਹ ਕਿਲੋ ਤੇ ਹੀ ਆ, ਹਜੇ ਵੀਹ ਤੋਂ ਵੀਰੇ ਸ਼ੁਰੂ ਹੋਈ ਆ ਤੇ ਦੁੱਧ ਵੀਰੇ ਸਾਡੇ ਹਿਸਾਬ ਦੇ ਨਾਲ ਜਾਣੀ ਚੌਵੀ ਪੱਚੀ ਵੀਰੇ ਦੇਊਗੀ।
ਅੱਛਾ, ਵੀਹ ਤੋਂ ਸ਼ੁਰੂ ਹੋਈ ਆ,
ਮੈਂ ਕਹਿੰਦਾ ਤੀਹ ਦੇਊਗੀ, ਨਹੀਂ ਦਿੰਦੀ। ਉਹ ਐਵੇਂ ਗੱਪ ਛੜੱਪ ਵਾਲੀਆਂ ਗੱਲਾਂ ਹੁੰਦੀਆਂ ਵੀਰੇ, ਤਾਂ ਕੋਈ ਫਾਇਦਾ ਨਹੀਂ।
ਨਹੀਂ ਦਿੰਦੀ ਹੈ ਨਾ,
ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਊ, ਕਿਸ਼ਤਾਂ ਵੀ ਬਣ ਜਾਣਗੀਆਂ, ਪਰ ਤੁਹਾਡਾ ਕ੍ਰੈਡਿਟ ਕਾਰਡ ਵੀਰੇ ਬੈਂਕ ਦੇ ਵਿੱਚੋਂ ਬਣਿਆ ਹੋਣਾ ਚਾਹੀਦਾ, ਬਜਾਜ ਕਾਰਡ ਨਹੀਂ, ਜਿਹੜੇ ਬੈਂਕ ਵਾਲੇ ਕ੍ਰੈਡਿਟ ਕਾਰਡ ਆ। ਚਾਹੇ ਤੁਹਾਡੀ ਪੰਜ ਲੱਖ ਦੀ ਲਿਮਟ, ਉਹ ਸਾਰੇ ਚੱਕੇ ਜਾਣਗੇ।
ਉਹ ਚੱਲੂਗਾ।
ਤੁਹਾਨੂੰ ਨਾਲ ਨਗਦ ਲੋੜ ਆ ਗਊਆਂ ਲੈ ਕੇ ਲੱਖ, ਉਹ ਵੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਤੁਹਾਨੂੰ ਦਿੱਤਾ ਜਾਊਗਾ ਜਿੰਨੇ ਕੁ ਜੋਗੇ ਆ।
ਹੂੰ,
ਹੁਣ ਸਿਰੇ ਦੋ ਬੈੜਾਂ ਹੋਰ ਰਹਿ ਗਈਆਂ ਸੀ ਵੀਰੇ, ਉਹ ਆਪਾਂ ਕੋਈ ਗੱਲ ਨਹੀਂ, ਹੁਣ ਵੀਡੀਓ ਬਾਹਲੀ ਲੰਮੀ ਹੋ ਜਾਊਗੀ ਤੇ ਸਾਰੇ ਲਵੇ ਬੱਚੇ ਇਹਨਾਂ ਤੇ ਵੀਡੀਓ ਮਰਵਾ ਦਿਓ ਵੀਰੇ।
ਹਨੇਰਾ ਹੋ ਚੱਲਿਆ
ਵਹਿੜਾਂ ਬਹੁਤ ਸੂਈਆਂ ਮੈਂ ਤਕਰੀਬਨ ਵੀਰੇ ਵੀਹ ਇੱਕੀ ਨਗ ਸੂਏ ਦੇ ਹੈਗੇ ਆ, ਕਿਉਂਕਿ ਉਧਰ ਦੇ ਗਰਾਊਂਡ ਦੇ ਵਿੱਚ ਵੀ ਵਹਿੜਾਂ ਬੰਨੀਆਂ ਹੁੰਦੀਆਂ ਨੇ।
ਜੀ।
ਕਿਉਂ ਵਹਿੜਾਂ ਦਾ ਵੀਰੇ ਫੋਨ ਵੱਧ ਵੀ ਗਿਆ, ਤਕਰੀਬਨ ਆਪਾਂ ਵੀਰੇ ਪੰਜਾਹ ਨਗ ਵੀ ਕਰ ਸਕਦੇ ਆ, ਕਿਉਂ ਪਰ ਚਾਲੀ ਤੋਂ ਬਿਆਲੀ ਨਗ ਤਾਂ ਵੀਰੇ ਇਸ ਕਰਕੇ ਬੋਲੇ ਆ ਵੀ ਇੰਨਾ ਕਮਾਲ ਵੀਰੇ ਯਾਨੀ ਦੀ ਬੰਦਾ ਆ ਕੇ ਗਿਣ ਲੇ।
ਅੱਛਾ
ਆ ਜਾਓ ਮਾੜਾ ਜਿਹਾ ਖੀਰੀ ਬੈਲ ਦਿਖਾ ਦਈਏ, ਖੀਰੀ ਬੈਲ ਵੀਰੇ ਦਿਖਾ ਦਈਏ। ਤੇ ਮਗਰੋਂ ਪਿੱਛੋਂ ਕੋਈ ਵੀਰ ਨੇੜੇ ਆ ਜਾਓ ਮਾੜਾ ਜਿਹਾ, ਮਗਰੋਂ ਪਿੱਛੇ ਕੋਈ ਵੀ ਵੀਰ ਆਉਣ ਦੀ ਕੋਸ਼ਿਸ਼ ਨਾ ਕਰੇ। ਪੱਚੀ ਤਰੀਕ ਨੂੰ ਸਵੇਰ ਸੱਤ ਵਜੇ ਸੌਦੇ ਚਲਾਵਾਂਗੇ। ਬਿਲਕੁਲ ਖੀਰੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ। ਇਹ ਵੀਰੇ ਦੋ ਵਜੇ ਸੂਈ ਆ, ਜੇਰ ਵੀ ਇਹਦੀ ਉਹ ਪਈ ਆ, ਕਿਉਂਕਿ ਮਾਲ ਜਿੰਨਾ ਵੀਰੇ ਘਰੇ ਸੂੰਦਾ ਉਹਦੀ ਜੇਰ ਦੀ ਵੀਡੀਓ ਆਪਣੇ ਕੋਲੇ ਹੁੰਦੀ ਆ।
ਜੀ।
ਜਿੰਨੇ ਕਮਾਲ ਦਾ ਮੂਹਰੋਂ ਬਾਇਓਡਾਟਾ ਬਾਹਰੋਂ ਆ ਗਿਆ ਲਿਖਤੀ ਰੂਪ 'ਚ, ਉਹ ਬਾਇਓਡਾਟਾ ਵੀ ਵੀਰੇ ਆਪਾਂ ਜਾਣੀ ਵੀਰਾਂ ਨੂੰ ਦੇਵਾਂਗੇ। ਤੇ ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਨਾ ਕਰਨ। ਤੇ ਇੱਕ ਵੀਰੇ ਆਪਾਂ ਮੈਂ ਇਹ ਕਰਮ ਵਾਲੀ ਮਾਝੇ ਰਿਸ਼ਤੇਦਾਰੀ ਤੋਂ ਆਈ ਆ, ਝੰਡਿਆਣੇ ਪਿੰਡ ਤੋਂ ਆਈ ਆ, ਜਿਹੜਾ ਚੜਿੱਕ ਝੰਡਿਆਣਾ ਆਪਣੇ ਕੋਲ ਜੋੜਾ ਗਊਆਂ ਦਾ ਲੈ ਕੇ ਉਹਨਾਂ ਨੇ ਮੈਂ ਦਿੱਤੀ ਆ।
ਅੱਛਾ ਜੀ। ਜੀ।
ਤੀਜਾ ਸੂਆ ਸੂ ਰਹੀ ਆ ਵੀਰੇ। ਉਹ ਤਾਂ ਰਿਸ਼ਤੇਦਾਰੀ ਦੇ ਵਿੱਚੋਂ ਸੀ, ਉਹਨਾਂ ਨੇ ਤਾਂ ਵੀਰੇ ਜਾਣੀ ਬੜੀ ਮਾਣ ਨਾਲ ਗੱਲ ਕਹੀ ਆ। ਉਹ ਕਹਿੰਦੇ ਅਠਾਰਾਂ ਕਿਲੋ ਹੋਇਆ ਰੱਖ ਲਈ, ਨਹੀਂ ਤਾਂ ਸਾਨੂੰ ਬੈਕ ਮੋੜ ਦੀ।
ਅੱਛਾ
ਪਰ ਮੈਂ ਵੀਰੇ ਪੰਦਰਾਂ ਤੋਂ ਸੋਲਾਂ ਕਿਲੋ ਮੰਨਿਆ ਇਹਦਾ।
ਜੀ।
ਪੰਦਰਾਂ ਤੋਂ ਸੋਲਾਂ ਕਿਲੋ ਵੀਰੇ ਅਸੀਂ ਬੜੀ ਆਰਾਮਦਾਰੀ ਨਾਲ ਆਪਦੇ ਫਾਰਮ ਤੇ ਚੋਲਾਂਗੇ। ਕੋਈ ਵੀਰ ਲੈ ਗਿਆ ਉਹ ਵੀ ਇਹ ਇੰਨਾ ਚੋਲੂਗਾ। ਇਹ ਵੀਰੇ ਮੈਂ ਆਪਾਂ ਸੇਲ ਕਰਾਂਗੇ। ਇਸ ਤਰ੍ਹਾਂ ਦੇ ਦੋ ਨਾਗ ਹੋਰ ਵੀ ਹੈਗੇ ਆਪਣੇ ਕੋਲੇ, ਇੱਕ ਦੂਜਾ ਸੂਆ ਝੋਟੀ ਹੋਊਗੀ ਵੀਰੇ, ਇੱਕ ਪਲੂਣ ਝੋਟੀ ਆ।
ਜੀ। ਜੀ,
ਉਹ ਚਲੋ ਅੱਜ ਇੰਨਾ ਮਾਲ ਕੈਮਰੇ ਸਾਹਮਣੇ ਨਹੀਂ ਹੁੰਦਾ ਹੈਗਾ। ਤੇ ਇਹ ਵੀਰੇ ਮੈਂ ਇਹਦਾ ਰੇਟ ਬਾਹਲਾ ਬਿਲਕੁਲ ਜਾਇਜ਼ ਹੋਊਗਾ। ਜਿਹੜਾ ਵੀਰ ਮੈਂ ਲੈ ਕੇ ਜਾਊ ਪੱਚੀ ਤੋਂ ਤੀਹ ਹਜ਼ਾਰ ਵੀਰੇ ਮੰਦੀ ਮਿਲੂ ਉਹਨੂੰ, ਕਿਉਂਕਿ ਮਈਆਂ ਵਾਲੇ ਪਾਸੇ ਵੀਰੇ ਆਪਾਂ ਨਫਾ ਨਹੀਂ ਕਮਾਉਂਦੇ, ਇਹ ਤਾਂ ਇੱਕ ਟਰਾਇਲ ਲਾਇਆ ਹੋਇਆਗਾ।
ਜਾਇਜ਼ ਗੱਲ ਆ,
ਪਰ ਸਾਡੇ ਕੋਲ ਹਰ ਇੱਕ ਲਾਟ 'ਚ ਹੁਣ ਮਈਆਂ ਵਿਕਦੀਆਂ ਵੀਰੇ ਦੋ ਤੋਂ ਤਿੰਨ ਨਾਗ ਜੇ ਜਾਂ ਲਿਆਉਣੇ ਆ ਵੀਰੇ।
ਲਿਆ ਕਰਾਂਗੇ।
ਪਰ ਜਿਹੜੇ ਵੀਰ ਲਿਜਾਂਦੇ ਆ ਉਹ ਜਾਣੀ ਬੜਾ ਖੁਸ਼ ਹੁੰਦੇ, ਉਹ ਕਹਿੰਦੇ ਵੀ ਹਾਂ ਸਾਨੂੰ ਮੈਂ ਦੇ ਵਿੱਚ ਬਹੁਤ ਫਾਇਦਾ ਹੋਇਆ। ਤੇ ਬਾਕੀ ਵੀਰੇ ਜਿਹੜਾ ਫੋਨ ਬੋਲਿਆ, ਇੱਕ ਵਾਰ ਨੰਬਰ ਆਪਣਾ ਹੋਰ ਵੀ ਲਿਖ ਲਿਓ, ਚੁਰਾਨਵੇਂ ਜ਼ੀਰੋ ਅਠਾਨਵੇਂ ਪਝੱਤਰ ਹਜ਼ਾਰ, ਚੁਰਾਨਵੇਂ ਜ਼ੀਰੋ ਅਠਾਨਵੇਂ ਪਝੱਤਰ ਹਜ਼ਾਰ। ਇਹ ਤੇ ਵੀਰ ਫੋਨ ਉਹੀ ਲਾਵੇ ਜਿਹਨੇ ਇਕੱਲਾ ਰਸਤਾ ਪੁੱਛਣਾ। ਪੱਚੀ ਤਰੀਕ ਨੂੰ ਸਵੇਰ ਸੱਤ ਵਜੇ ਸੌਦੇ ਚਲਾਵਾਂਗੇ ਤੇ ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਨਾ ਕਰਿਓ, ਰੇਟ ਦੇਖ ਕੇ ਆਇਓ, ਨਜ਼ਾਰੇ ਲਿਆ ਦਿਆਂਗੇ। ਐਂਡ ਤੇ ਗੱਲ ਵੀਰੇ ਲਾਜ਼ਮੀ ਕਹਿਣਾ, ਹੱਥ ਬੰਨ ਕੇ ਕਹਿਣਾ, ਮਿਹਨਤ ਨਾਲ ਕਹਿਣਾ, ਵਪਾਰ ਕਰਦੇ ਆ ਵੀਰੇ, ਘਰ ਦੀ ਕੋਈ ਗਊ ਨਹੀਂ, ਸਾਰੀਆਂ ਬਾਹਰੋਂ ਮੁੱਲ ਲੈ ਕੇ ਆਏ, ਖਰੀਦ ਕੇ ਲੈ ਕੇ ਆਏ ਆ, ਕਿਸੇ ਨੂੰ ਗੁੰਮਰਾਹ ਨਹੀਂ ਕਰਨਾ। ਸਾਰੀ ਚੀਜ਼ ਦਾ ਵੀਰੇ ਵਪਾਰ ਕਰਦੇ ਆ।
ਅਸੀਂ ਮੂਹਰੋਂ ਦੇਖ ਕੇ ਨਿਰਖ ਪਰਖਣਾ ਲਿਆ, ਅੱਗੋਂ ਵੀਰੇ ਤੁਸੀਂ ਖਰੀਦਣੀ ਆ। ਆਪਦੀ ਵੀਰੇ ਦੇਖ ਕੇ ਨਿਰਖ ਪਰਖਣਾ ਲੈ ਕੇ ਜਾਓ, ਚੰਗੀ ਲੱਗਦੀ ਆ ਲੈ ਜਾਓ, ਨਹੀਂ ਚੰਗੀ ਲੱਗਦੀ ਨਾ ਲਿਜਾਓ। ਗਾਰੰਟੀ ਵੀਰੇ ਦੀ ਇੱਕ ਮਿੰਟ ਦੀ ਵੀ ਨਹੀਂ ਦੇ ਸਕਦੇ। ਗੇਟੋਂ ਬਾਹਰ ਹੋ ਗਈ ਵੀਰੇ ਬੈਠ ਤੁਹਾਡੀ ਆ, ਕਿਉਂਕਿ ਹੁਣ ਸਾਡੇ ਕੋਲੇ ਵੀਰੇ ਪਰਸੋਂ ਜੋੜਾ ਗਾਈਆਂ ਦਾ ਸੂਆ, ਸੁਬਾਹ ਸਹੀ ਚੋਈਆਂ, ਸ਼ਾਮ ਨੂੰ ਵੀਰੇ ਜਦੋਂ ਚੋਈਆਂ ਦਾ ਪੁੱਤੀਆਂ ਨੂੰ ਮਸਟੈਡਸ ਹੋ ਗਈ, ਟੈਲ ਹੋ ਗਈਆਂ, ਦੋਨੇ ਲੁਧਿਆਣੇ ਡੈਰੀ 'ਚ ਭੇਜੀਆਂ ਨੇ।
ਜੀ ਜੀ।
ਜਿਹੜੀ ਮਸਟੈਡਸ ਆ ਵੀਰੇ ਗਊ ਨੂੰ ਇੰਨੀ ਕੁ ਮਾੜੀ ਆ, ਇਹਦਾ ਵੀਰੇ ਬਿੰਦ ਦਾ ਨਹੀਂ ਪਤਾ।
ਜੀ,
ਗਊ ਜ਼ਿਆਦੇ ਗਰਮੈਸ਼ ਚ ਹੋ ਗਈ ਵੀਰੇ, ਬੁਖਾਰ ਚੜ ਗਿਆ, ਖੂਨ ਮੂਤ ਗਈ, ਦੋ ਘੰਟਿਆਂ 'ਚ ਬੇਕਾਰ ਸਾਡੇ ਕੋਲੋਂ ਸਿਰਫ ਵੀਰੇ ਇੱਕ ਤਾਂ ਤਾਜੀ ਗਊ ਸੂਈ ਦਾ ਹੋਊਗਾ, ਇੱਕ ਤਾਂ ਦੇਖੋ ਵੀ ਭਰ ਨਹੀਂ ਕੱਢਦੀ ਮਿਲੂਗੀ, ਇੱਕ ਜਿਹੜੀ ਵੀਰੇ ਗੱਭਣ ਦੇ ਵਾਂਗੂ ਪੇਟ 'ਚ ਬੱਚਾ ਹੋਊਗਾ, ਤੇ ਇੱਕ ਜਿਹੜੀ ਤਾਜੀ ਸੂਈ ਹੋਊਗੀ ਉਹ ਤਾਜੀ ਸੂਈ ਹੋਊ, ਬੱਚਾ ਲੱਗੀ ਨਹੀਂ ਹੋਊ।
ਹੋ ਜਾਂਦੀ ਹੈ। ਜੀ, ਜੀ,
ਇਹ ਦੋ ਤਿੰਨ ਗੱਲਾਂ ਲਈ ਵੀਰੇ ਬੈਠੇ ਆ।
ਆਪਣੇ ਘਰੇ ਸੂਊਗੀ।
ਹੋਰ ਕੋਈ ਬੰਦਾ ਕਹੂ ਦੁੱਧ ਘੱਟ ਕੱਢਦੀ ਆ ਵੀਰੇ, ਆਹ ਹੋ ਗਿਆ ਬਾਹ ਹੋ ਗਿਆ, ਹੁਣ ਜਿਵੇਂ ਤਾਜੀ ਸੂੰਦੀ ਆ, ਕਈ ਵਾਰੀ ਜੇਰ ਦਾ ਵੀ ਵੀਰੇ ਮਾੜਾ ਮੋਟਾ ਲੜ ਰਹਿ ਸਕਦਾ।
ਜੀ।
ਆਪਦੀ ਦੇਖੋ, ਨਿਰਖ ਕਰੋ, ਪਰਖ ਕਰੋ, ਫੇਰ ਲੈ ਕੇ ਜਾਓ। ਗਾਰੰਟੀ ਵੀਰੇ ਪੰਜ ਮਿੰਟ ਦੀ ਨਹੀਂ, ਆਨਲਾਈਨ ਵੇਚਣੀ ਨਹੀਂ, ਪਾਸ ਕਰੋ ਜਦੋਂ ਗੇਟੋਂ ਬਾਹਰ ਕੋਈ ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ। ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਪ੍ਰਮਾਣ ਕਰਿਓ, ਕਿਉਂਕਿ ਤੁਸੀਂ ਕਹੋ ਗਾਰੰਟੀ ਵੀਰੇ ਇੱਕ ਪੈਸੇ ਦੀ ਨਹੀਂ ਹੈਗੀ, ਕਿਉਂ ਬਾਰ-ਬਾਰ ਬੋਲਦੇ ਆ ਫਿਰ ਇਹ ਚੀਜ਼, ਕਿਉਂਕਿ ਵੀਰੇ ਜੇ ਚਾਲੀ ਵੇਚਦੇ ਇੱਕ ਗਲਤ ਨਿਕਲ ਗਈ, ਉਹ ਚਾਲੀਆਂ ਦਾ ਨਫਾ ਲਿਜਾਊਗੀ।
ਜਾਇਜ਼ ਗੱਲ ਆ, ਲੈ ਜਾਊ,
ਲਿਜਾਓ ਨਾ ਲਿਜਾਓ, ਜਿੱਥੋਂ ਗਾਰੰਟੀ ਮਿਲਦੀ ਆ ਵੀਰੇ ਉੱਥੋਂ ਲੈ ਲਿਓ, ਸਾਡੀ ਗੱਲ ਦਾ ਗੁੱਸਾ ਨਾ ਕਰਿਓ, ਕਿਉਂਕਿ ਕੋਰੀ ਗੱਲ ਕਰੀ ਆ।
ਜਾਇਜ਼ ਗੱਲ ਆ।
ਕਿਉਂਕਿ ਇਹ ਚੀਜ਼ਾਂ ਵੀਰੇ ਜਦੋਂ ਆਉਂਦੀਆਂ ਨੇ ਤਾਂ ਉੱਥੇ ਬੋਲਣਾ ਪੈਂਦਾ, ਫਿਰ ਐਵੇਂ ਆਪਾਂ ਲੜੀ ਜਾਈਏ, ਤੂੰ ਤੂੰ ਮੈਂ ਮੈਂ ਕਰੀ ਜਾਈਏ, ਸੀਨੀਅਰ ਨੇ ਗਲਤ। ਵੀਰੇ ਆਪਣੀ ਗਾਰੰਟੀ ਕੋਈ ਨਹੀਂ, ਇੱਥੇ ਤਸੱਲੀ ਕਰੋ, ਪੰਜ ਦਿਨ ਕਰ ਲਓ, ਬਾਕੀ ਤੁਹਾਨੂੰ ਢਿੱਲੋਂ ਸਾਹਿਬ ਦੱਸਣਗੇ।
ਸੋ ਵੀਰੋ, ਗੱਲ ਵੀਰ ਨੇ ਬਹੁਤ ਵਧੀਆ ਕੀਤੀ ਆ। ਸਾਹਾਂ ਚੀਜ਼ਾਂ ਵਪਾਰ ਕਰਦੇ ਆ ਵੀਰ, ਵਪਾਰ ਕਰਦਾ, ਮੈਂ ਵੀਡੀਓ ਪਾਉਣਾ, ਅਸੀਂ ਸੁਨੇਹਾ ਲਾਤਾ ਇੱਥੇ ਗਾਈਆਂ ਖੜੀਆਂ, ਤੁਸੀਂ ਆਉਣਾ, ਜਿਹਦੇ ਤੁਹਾਨੂੰ ਯਕੀਨ ਆ, ਰਿਸ਼ਤੇਦਾਰ, ਦਲਾਲ, ਕੋਈ ਵੀ ਤੁਹਾਡੇ ਤਸੱਲੀ ਵਾਲਾ ਬੰਦਾ ਲੱਗਦਾ, ਉਹਨੂੰ ਨਾਲ ਲਿਆ ਕੇ ਦੇਖੋ, ਤਸੱਲੀ ਕਰੋ। ਵੀਰ ਦੀਆਂ ਚਾਲੀ ਗਾਵਾਂ, ਇਹਦਾ ਵੀ ਪੰਜਾਹ ਪਚਵੰਜਾ ਲੱਖ ਲਾਇਆ ਵਾ। ਇਹ ਇੱਕ ਵਪਾਰੀ ਤੇ ਕਹਿੰਦੇ ਸ਼ਿਕਾਰੀ ਰਿਸਕ ਖੇਡਦੇ ਆ। ਇਹ ਪੰਜਾਹ ਦਾ ਬਾਈ ਜੀ ਪੰਤਾਲੀ ਵੀ ਹੋ ਸਕਦਾ, ਪਚਵੰਜਾ ਵੀ ਹੋ ਸਕਦਾ। ਕੋਲੇ ਆਓ, ਦੇਖੋ ਚਾਲੀ ਗਾਵਾਂ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ। ਪੱਚੀ ਤਰੀਕ ਨੂੰ ਪਹੁੰਚੋ, ਗਾਵਾਂ ਮਿਲਣਗੀਆਂ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਚੈਨਲ ਨੂੰ ਪਿਆਰ ਦੇਣ ਲਈ ਹੱਥ ਬੰਨ੍ਹ ਕੇ ਮੇਰੇ ਵੱਲੋਂ ਤਹਿ ਦਿਲ ਤੋਂ ਧੰਨਵਾਦ। Love you all.